ਸਰ, ਕਿਸਾਨੀ ਅੰਦੋਲਨ ਚੱਲ ਰਿਹਾ, ਮੈਂ ਪਿਛਲੇ ਦਿਨੀ ਤੁਹਾਡੀਆਂ ਕੋਈ ਤਸਵੀਰਾਂ, ਰੀਲ ਸਾਂਝੀਆਂ ਕੀਤੀਆਂ, ਲੋਕ ਥੱਲੇ ਸਾਨੂੰ ਕਮੈਂਟ ਕਰਕੇ ਪੁੱਛ ਰਹੇ ਆ ਕਿ ਇਸ ਵਾਰ ਅੰਦੋਲਨ ਦੇ ਵਿੱਚ Yograj Singh ਨਹੀਂ ਪਹੁੰਚੇ।
ਕਿਉਂ ਨਹੀਂ ਹੈ? ਐਤਕੀ ਮੈਨੂੰ ਟੈਲੀਫੋਨ ਆਇਆ, ਮੈਂ ਇੱਕੋ ਸਵਾਲ ਪੁੱਛਿਆ, ਜੇ ਤਾਂ ਲੀਡਰ ਮੰਨਣਾ ਮੈਨੂੰ, ਮੈਂ ਗੱਲ ਕਰੂੰਗਾ ਸੈਂਟਰ ਨਾਲ। ਅੱਜ ਜਿੰਨੇ ਤੁਹਾਡੇ ਹਰੀਆਂ ਪੱਗਾਂ ਵਾਲੇ ਸਭ ਕੱਢ ਕੇ ਬਾਹਰ ਮਾਰੋ। ਅੱਜ ਕੱਢ ਦੇਣ, ਮੈਂ ਉਹਨਾਂ ਦੇ ਨਾਲ ਤੁਰਦਾ ਤੇ ਮੈਂ ਫੈਸਲਾ ਨਾ ਕਰਕੇ ਆਵਾਂ ਤਾਂ ਮੇਰਾ ਸਿਰ ਵੱਢ ਦੇਣ Punjab ਵਾਲੇ। ਤੇ ਮੇਰੀ ਜਿਹੜੇ ਸਾਲੇ ਪਿੱਛੇ ਖੜੇ ਆ, ਉਹ ਮੇਰਾ ਖਿੱਚ ਜਾਂਦੇ ਕੁੜਤਾ, ਮੇਰਾ ਇੱਕ ਵਾਰੀ ਦਿਲ ਤਾਂ ਕੀਤਾ ਰੱਖ ਕੇ ਚਾਟਾ ਦਿਆਂ। ਤੇ ਮੈਂ ਕਿਹਾ ਵੀ, ਮੈਂ ਕਿਹਾ ਜਾਣ ਦਿਓ ਯੱਬ ਖਾਨਾ ਪੈ ਜਾਣਾ। ਅਨੰਦਪੁਰ ਸਾਹਿਬ ਦੀ ਸਟੇਜ ਤੇ ਮੈਨੂੰ ਕਹਿੰਦੇ ਆ, ਉਹ ਕਾਕਾ ਦੁਸ਼ਮਣੀ ਨਹੀਂ ਕਰੀਦੀ। ਤੇ ਮੈਂ ਕਿਹਾ ਤੂੰ ਬਾਬਾ ਹੈ ਹੀ ਉਮਰ 'ਚ ਵੱਡਾ, ਨਹੀਂ ਮੈਂ ਤੈਨੂੰ ਉੱਥੇ ਜਿਉਂਦਾ ਨਹੀਂ ਸੀ ਦੇਣਾ ਜਾਨ। ਖੜੇ ਤੁਸੀਂ ਮੈਂ ਗੁਰੂ ਦੇ ਮੇਰੇ ਪੈਰਾਂ 'ਚ।
ਨਕੋਦਰ ਵਾਲੇ ਸਾਈਆਂ ਦੀ ਜਦੋਂ ਗੱਲ ਹੋਈ ਤਾਂ ਤੁਹਾਨੂੰ ਲੱਗਦਾ ਨਹੀਂ ਉਹ ਟਕਰਾਅ ਦੇ ਵਿੱਚ ਆਉਂਦੀਆਂ ਦੋ ਚੀਜ਼ਾਂ ਗ੍ਰੰਥ ਸਾਹਿਬ ਦੇ?
ਹੂੰ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੁੱਤਿਆਂ ਨੂੰ ਭੌਂਕਣ ਦਾ ਸ਼ੌਕ ਹੈ, ਮੈਂ ਬੜੀ ਵਾਰੀ ਕਹਿ ਚੁੱਕਿਆ, ਹਲਕਾ ਹੋਇਆ ਕੁੱਤਾ ਜਾਂ ਤਾਂ ਗੱਡੀ ਥੱਲੇ ਆ ਜਾਂਦਾ ਜਾਂ ਉਹਨੂੰ ਕੋਈ ਜ਼ਹਿਰ ਦੇ ਕੇ ਮਾਰ ਦਿੰਦਾ ਜਾਂ ਗੋਲੀ ਮਾਰ ਦਿੰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਪਿੰਡਾਂ ਦੇ ਵਿੱਚ ਲੋਕੀ ਸਿਗਰਟਾਂ ਬੀੜੀਆਂ ਪੀਣ ਵਾਲੇ ਨੂੰ ਬਾਬੇ ਕਹਿਣਗੇ ਤਾਂ ਲੱਗਦਾ ਨਹੀਂ ਗ੍ਰੰਥ ਸਾਹਿਬ ਤੋਂ ਟੁੱਟਣਗੇ ਲੋਕ?
ਮੇਰੀ ਸੁਣੋ ਗੱਲ ਕਿ ਬੰਦਾ ਕੈਸਾ, ਇਹ ਧਰਮੀ ਹੈ, ਇਹ ਰੱਬ ਨੂੰ ਮੰਨਣ ਵਾਲਾ ਹੈ, ਇਹ ਗੁਰੂਆਂ ਪੀਰਾਂ ਨੂੰ ਮੰਨਣ ਵਾਲਾ ਹੈ, ਇਹ ਹਰ ਧਰਮ ਦਾ ਸਤਿਕਾਰ ਕਰਦਾ ਹੈ, ਇਹ ਸਭ ਦੀ ਇੱਜ਼ਤ ਕਰਦਾ, ਸਭ ਨੂੰ ਪਿਆਰ ਕਰਦਾ, ਸਭ ਵਿੱਚ ਨਿਰੰਕਾਰ ਨੂੰ ਦੇਖਦਾ। ਮੈਂ ਉਸ ਬੰਦੇ ਨੂੰ ਜਾਣਦਾ, ਔਰ ਜਿਹੜਾ ਉਹ ਬੰਦਾ ਹੈਗਾ ਉਹ ਭਾਵੇਂ ਝੂਠਾ ਤੇ ਭਾਵੇਂ ਸੱਚਾ, ਉਹਨੂੰ ਮੇਰਾ ਸਵਾਲ।
ਕਿ ਜੇ ਮਿਲਖਾ ਸਿੰਘ ਹੋਣਾ ਦੀ ਫਿਲਮ ਆ ਗਈ, ਹੋਰ ਸਾਰੇ ਸਚਿਨ ਤੇਂਦੁਲਕਰ ਦੀ ਆ ਗਈ, ਧੋਨੀ ਦੀ ਆ ਗਈ, Yuvraj Singh ਹੋਣਾ ਨਾਲ ਵੀ ਕਰੀਅਰ ਐਂਡਿੰਗ ਟਾਈਮ ਦੇ ਉੱਤੇ ਸਿਆਸਤ ਦਾ ਸ਼ਿਕਾਰ ਹੋਏ
Yograj Singh ਜਿੰਨੇ ਵੀ ਤੁਸੀਂ ਕ੍ਰਿਕਟਰਾਂ ਦੇ ਨਾਂ ਲਏ, ਇਹਨਾਂ ਤੋਂ ਬਹੁਤ ਵੱਡਾ ਹੈ, ਕਿਉਂਕਿ ਉਹਦੇ ਵਰਗਾ ਪਲੇਅਰ ਅੱਜ ਤੱਕ ਵਾਈਟ ਬਾਲ ਦਾ ਪੈਦਾ ਨਹੀਂ ਹੋਇਆ। ਮੈਂ ਨਹੀਂ ਕਹਿੰਦਾ, ਸਾਰੇ ਕ੍ਰਿਕਟਰਸ ਕਹਿੰਦੇ, ਸਾਰੀ ਦੁਨੀਆ ਕਹਿੰਦੀ ਹੈ, ਤੇ ਨਾ ਹੀ ਕਿਸੇ ਮਾਂ ਨੇ ਜੰਮਣਾ। ਉਹਦੀ ਕਹਾਣੀ ਬਹੁਤ ਵੱਡੀ ਹੈ, ਲੇਕਿਨ ਉਹਦੀ ਕਹਾਣੀ ਉਸ ਦਰਖਤ ਦੀ ਕਹਾਣੀ ਹੈ ਜਿਹਦੀ ਉਹ ਇੱਕ ਸ਼ਾਖਾ ਹੈ।
ਜੀ,
ਉਹ ਦਰਖਤ, ਉਹ ਬੋਹੜ ਹੈਗਾ Yograj Singh.
ਤੁਹਾਨੂੰ ਲੱਗਦਾ ਪਹਿਚਾਣ ਕਰਕੇ ਟਾਰਗੇਟ ਹੋਏ ਜੀ?
ਸੁਣੋ ਸੁਣੋ, ਸਵਾਲ ਪਾਤਾ ਮੈਂ ਮੈਂ ਸਰਕਾਰਾਂ ਨੂੰ ਵੀ ਸਵਾਲ ਪਾਤਾ, ਦੇਸ਼ ਨੂੰ ਵੀ ਸਵਾਲ ਪਾਤਾ, ਦੇਸ਼ ਦੇ ਲੋਕਾਂ ਨੂੰ ਸਵਾਲ ਪਾਤਾ। Why Bharat Ratna not for Yuvraj Singh? ਜਿਸ ਬੰਦੇ ਨੇ ਆਪਣੀ ਖੂਨ ਤੇ ਹੋਲੀ ਖੇਡ ਕੇ, ਜਿਸ ਬਾਪ ਨੇ ਜਿਗਰਾ ਰੱਖ ਕੇ ਆਪਣੇ ਬੱਚੇ ਨੂੰ ਦਾਅ ਤੇ ਲਾਇਆ ਹੋਏ, ਉਹਦੇ ਵਾਸਤੇ ਭਾਰਤ ਰਤਨ ਤਾਂ ਬਹੁਤ ਛੋਟੀ ਚੀਜ਼ ਹੈ। ਇਹ ਡਿਫਰੈਂਸ ਕਿਉਂ ਹੈ? ਇਹ ਡਿਫਰੈਂਸ਼ੀਏਸ਼ਨ ਕਿਉਂ ਹੈ? ਇਹ ਮਤਰੇਆਪਨ ਕਿਉਂ ਹੈ? ਗੁਨਾਹਗਾਰ ਤੁਸੀਂ ਵੀ ਉਨੇ ਹੀ ਹੋ ਜਿੰਨੇ ਬਾਕੀ ਹੈ ਸਾਰੇ।
ਸਰ ਹਲੇ ਅਸੀਂ ਤਾਂ ਨਹੀਂ ਹਲੇ ਅਸੀਂ ਤਾਂ ਨਹੀਂ ਹਲੇ ਤੱਕ ਬੋਲੇ।
ਸੌਰੀ, ਨਾ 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 ਨਾ, ਮੈਂ ਮੈਂ ਤੈਨੂੰ ਗੱਲ ਕਹਿ ਦਿੰਦਾ, ਜੇ ਤੁਹਾਡੀ ਰਿਪੋਰਟਿੰਗ ਠੀਕ ਹੋ ਜਾਏ ਨਾ ਤੇ ਦੱਸ ਦਿਓ ਕੌਣ ਕੀ ਕਹਿੰਦਾ। ਲਾ ਬਾਹਰ ਗੋਲੀ ਚੱਲ, ਚਲਾ ਵੀ ਗੋਲੀ ਚਲਾ। ਕੋਈ ਪ੍ਰੈਸ ਵਾਲੇ ਚਾਰ ਸ਼ਹੀਦ ਹੋਏ ਹੋਣ, ਕੋਈ ਦਸ ਆਗੂ ਫਾਰਮਾਂ ਦੇ ਸ਼ਹੀਦ ਹੋਏ ਹੋਣ, ਸਵਾਦ ਹੈ ਨਾ, ਫਿਰ ਤਾਂ ਨਾਲ ਕੌਮ ਤੁਰੂਗੀ।
ਇਸ ਵਾਰੀ ਵੱਜੇ ਸਰ ਹੰਝੂ ਗੈਸ ਦੇ ਗੋਲੇ
ਤੁਹਾਨੂੰ ਉਹ ਛੱਡੋ ਜੀ, ਮਰਦੇ ਨਾ ਵਿੱਚ ਜਾ ਕੇ।
ਜੀ।
ਤੇ ਤੁਹਾਡੇ ਜਿਹੜੇ ਨੌਜਵਾਨ ਆਪਣੇ ਬੈਠੇ Punjab ਦੇ, ਉਹ ਤਾਂ ਇਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ। ਮੈਂ ਗਲਤ ਕਹਿੰਦਾ ਕਿ ਠੀਕ?
ਗਿੱਪੀ ਗਰੇਵਾਲ ਦੇ ਘਰ ਉੱਤੇ ਫਾਇਰਿੰਗ ਹੋ ਜਾਂਦੀ ਹੈ। ਇੱਕ ਗੱਲ ਇਹ ਹੋਈ ਵੀ ਇੰਡਸਟਰੀ 'ਚ ਕੋਈ ਖੜਦਾ ਹੀ ਨਹੀਂ ਕਿਸੇ ਨਾਲ। ਉਹਨਾਂ ਟਾਈਮਾਂ 'ਚ ਵੀ, ਬਦਲਾ ਜੱਟੀ ਦੇ ਟਾਈਮਾਂ 'ਚ ਵੀ ਹੁੰਦਾ ਸੀ, ਗੈਂਗਸਟਰ ਤਾਂ ਹੁੰਦੇ ਸੀ, ਉਦੋਂ ਸ਼ਬਦਾਵਲੀ ਹੋਰ ਹੁੰਦੀ ਸੀ, ਉਹਨਾਂ ਨੂੰ ਨਾਂ ਹੋਰ ਦਿੱਤੇ ਜਾਂਦੇ ਸੀ।
ਇਹਨਾਂ ਪੋਲੀਟੀਸ਼ੀਅਨਾਂ ਦੇ, Punjab ਦੇ ਪੋਲੀਟੀਸ਼ੀਅਨਾਂ ਨੇ ਬਣਾਏ ਹੋਏ ਆ, ਪਾਲੇ ਇਹਨਾਂ ਨੇ। ਮੈਂ ਤੁਹਾਨੂੰ ਇੱਕ ਇੱਕ ਲੀਡਰ ਦਾ ਨਾਂ ਲੈ ਕੇ ਦੱਸ ਸਕਦਾ ਕਿਹਨੇ ਕਿਹਨੇ ਕਿਹੜੇ ਕਿਹੜੇ ਬੰਦੇ ਦੀ ਜ਼ਿੰਦਗੀ ਖਰਾਬ ਕਰਕੇ ਅੱਜ ਉਹਨਾਂ ਨੂੰ ਉਸ ਜਗ੍ਹਾ ਖੜਾ ਕੀਤਾ ਜਿੱਥੇ ਉਹਨੂੰ ਏਜੰਸੀਆਂ ਇਸਤੇਮਾਲ ਕਰਦੀਆਂ, ਲੀਡਰ ਇਸਤੇਮਾਲ ਕਰਦੇ, ਪਾਰਟੀ ਇਸਤੇਮਾਲ ਕਰਦੇ। ਨਹੀਂ, ਮੈਂ ਕਿਹਾ ਜੀ ਸਾਰੇ ਕਿੰਨੇ ਹਜ਼ਾਰਾਂ ਗਿਣਾ ਦੇ, ਘਰ ਦੀ ਗੱਲ ਥੋੜਾ।
Deep Sidhu, Sidhu moosewala ਇੱਕੋ ਕੜੀ ਦੇ,
ਤਾਂ ਮੈਨੂੰ ਸੱਤਰ ਸਾਲ ਦੀ ਮੇਰੀ ਉਮਰ ਹੋ ਗਈ, ਸੱਠ ਸਾਲ ਦਾ ਵੇਰਵਾ ਮੈਂ ਗਿਣਾ ਦੂੰ ਤੁਹਾਨੂੰ।
ਪਰ ਉਹ ਕਹਿੰਦੇ ਨਾ ਇਹ ਸਪਸ਼ਟ ਐਕਸੀਡੈਂਟ ਸੀ।
ਕਿਸੇ ਦੇ ਕਹਿਣ ਨੂੰ ਕੀ ਹੈ? ਇਹ ਤਾਂ ਉਹ ਲੋਕ ਨੇ ਮਰਵਾ ਕੇ ਬੰਦਾ ਤੇ ਭੋਗ 'ਚ ਜਾ ਕੇ ਰੋਂਦੇ ਨੇ, ਆਏ ਮੇਰਾ ਬੜਾ ਪਿਆਰ। ਇਹਨਾਂ ਤੋਂ ਵੱਡਾ ਐਕਟਰ ਹੀ ਕੋਈ ਨਹੀਂ ਜ਼ਿੰਦਗੀ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬੰਦੇ ਦੇ ਅਸੂਲ ਤੇ ਬੰਦੇ ਦਾ ਕਿਰਦਾਰ ਜੇਕਰ ਪਹਾੜ ਜਿੱਡਾ ਹੋਵੇ ਤਾਂ ਚੰਗੇ ਚੰਗੇ ਕਹਿ ਦਿੰਦੇ ਨੇ ਕਿ ਬੂ ਮੈਂ ਤਾਂ ਡਰ ਗਈ। Yograj Singh ਜੀ ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
Yograj Singh ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ
ਬਿਲਕੁਲ, ਮੈਂ Yuvraj Singh ਹੋਣਾ ਦੀ ਗੱਲ ਕਰਨ ਲੱਗਿਆ ਕਿ ਜੇ ਮਿਲਖਾ ਸਿੰਘ ਹੋਣਾ ਦੀ ਫਿਲਮ ਆ ਗਈ, ਹੋਰ ਸਾਰੇ ਸਚਿਨ ਤੇਂਦੁਲਕਰ ਦੀ ਆ ਗਈ, ਧੋਨੀ ਦੀ ਆ ਗਈ, ਆਪਾਂ ਕਦੋਂ ਦੇਖਾਂਗੇ Yuvraj Singh ਨੂੰ?
ਜੀ ਜੀ
ਕਿਉਂਕਿ ਮੇਰੇ ਹਿਸਾਬ ਦੇ ਨਾਲ ਬੀਇੰਗ ਅ Punjabi ਜਾਂ ਬੀਇੰਗ ਅ ਕ੍ਰਿਕਟ ਫੈਨ, ਉਹ ਜਿੰਨੇ ਵਰਲਡ ਕੱਪ ਜਿਹੜੇ ਆਪਾਂ ਜਿੱਤੇ ਆ ਉਹਨਾਂ 'ਚ ਮੈਨ ਆਫ the tournament ਇੱਕ ਹੀ ਸ਼ਖਸ ਸੀ, ਤਾਂ ਫਿਰ ਉਹਨਾਂ ਨੂੰ ਇੱਕ ਟ੍ਰਿਬਿਊਟ ਜ਼ਰੂਰ ਮਿਲਣਾ ਚਾਹੀਦਾ। ਉਹ ਫਿਲਮ ਹੋਏਗੀ, ਬਾਲੀਵੁੱਡ ਕਰੇਗਾ
Yuvraj Yuvraj Singh ਜਿੰਨੇ ਵੀ ਤੁਸੀਂ ਕ੍ਰਿਕਟਰਾਂ ਦੇ ਨਾਂ ਲਏ, ਇਹਨਾਂ ਤੋਂ ਬਹੁਤ ਵੱਡਾ ਹੈ, ਕਿਉਂਕਿ ਉਹਦੇ ਵਰਗਾ ਪਲੇਅਰ ਅੱਜ ਤੱਕ ਵਾਈਟ ਬਾਲ ਦਾ ਪੈਦਾ ਨਹੀਂ ਹੋਇਆ। ਮੈਂ ਨਹੀਂ ਕਹਿੰਦਾ, ਸਾਰੇ ਕ੍ਰਿਕਟਰਸ ਕਹਿੰਦੇ, ਸਾਰੀ ਦੁਨੀਆ ਕਹਿੰਦੀ ਹੈ, ਤੇ ਨਾ ਹੀ ਕਿਸੇ ਮਾਂ ਨੇ ਜੰਮਣਾ। ਉਹਦੀ ਕਹਾਣੀ ਬਹੁਤ ਵੱਡੀ ਹੈ, ਲੇਕਿਨ ਉਹਦੀ ਕਹਾਣੀ ਉਸ ਦਰਖਤ ਦੀ ਕਹਾਣੀ ਹੈ ਜਿਹਦੀ ਉਹ ਇੱਕ ਸ਼ਾਖਾ ਹੈ।
ਜੀ।
ਉਹ ਦਰਖਤ, ਉਹ ਬੋਹੜ ਹੈਗਾ Yograj Singh, ਜਿਹਦਾ ਜਨਮ ਅੱਜ ਤੋਂ ਸੱਤਰ ਸਾਲ ਪਹਿਲਾਂ ਹੋਇਆ। ਉਹ ਬਜ਼ੁਰਗ ਮਾਂ-ਬਾਪ ਦੇ ਘਰੇ ਪੈਦਾ ਹੋਇਆ। ਉਹਦੀ ਜਰਨੀ ਹੈ ਔਰ ਉਹਦਾ ਅਸੀਂ ਟਾਈਟਲ ਰੱਖਿਆ the man of the longest hour.
ਕੀ ਬਾਤ,
ਉਹ ਮੇਰੇ ਬੇਟੇ ਵਿਕਟਰ ਸਿੰਘ ਰੱਖਿਆ। ਮੇਰੇ ਤੇ ਬਾਇਓਗ੍ਰਾਫੀ ਲਿਖੀ ਜਾ ਰਹੀ ਹੈ। ਉਸ ਬਾਇਓਗ੍ਰਾਫੀ ਦੇ ਵਿੱਚ Yuvraj Singh ਦੀ ਬਾਇਓਗ੍ਰਾਫੀ ਹੈ ਜਿਹੜੀ ਅਸੀਂ ਉਹ ਅੱਡ ਬਣਾਉਣਾ ਚਾਹੁੰਦਾ। ਸੋ ਉਹਦੇ ਉੱਤੇ ਕੰਮ ਚੱਲ ਰਿਹਾ, ਸਟੋਰੀ ਉੱਤੇ ਕੰਮ ਚੱਲ ਰਿਹਾ। ਮੈਂ Yuvraj Singh ਦੀ ਫਿਲਮ ਇਹ ਨਹੀਂ ਬਣਾਉਣੀ ਵੀ ਧੋਨੀ ਦੀ ਬਣ ਗਈ, ਸਚਿਨ ਦੀ ਬਣ ਗਈ ਜਾਂ ਕਿਸੇ ਹੋਰ ਦੀ ਬਣ ਗਈ। ਮੈਂ ਇਹ ਫਿਲਮਾਂ ਫਿਲਮਾਂ ਨਹੀਂ ਸੀ ਜਾਂ ਕਪਿਲ ਦੇਵ ਦੀ ਬਣ ਗਈ।
ਹੂੰ
ਫਿਲਮ ਦਾ ਮੇਰਾ ਜਿਹੜਾ ਆਈਡੀਆ ਹੈ, ਪ੍ਰੋਜੈਕਟ ਹੈ Yuvraj Singh ਦਾ, ਉਹ ਹੈਗਾ ਜਿਵੇਂ ਰੌਕੀ ਇੱਕ, ਰੌਕੀ ਦੋ, ਰੌਕੀ ਤਿੰਨ ਸਿਲਵੈਸਟਰ ਸਟੈਲੋਨ ਦੀ ਬਣੀ ਸੀ। ਉਹ ਬੜੀ ਵੱਡੀ ਕਹਾਣੀ ਹੈ। ਮੈਂ ਇੱਕ ਸਵਾਲ ਪੁੱਛਣ ਲੱਗਿਆ ਵੀ ਜੇ ਕਿਸੇ ਨੂੰ ਇਹ ਪਤਾ ਹੋਵੇ ਕਿ ਤੇਰੇ ਤੈਨੂੰ ਕੈਂਸਰ ਹੋਇਆ ਤੇ ਤੂੰ ਇੰਡੀਆ ਖੇਡਣਾ, ਤੇ ਬੰਦਾ ਕੀ ਕਰੂਗਾ, ਉਹਦੇ ਮਾਂ ਪਿਓ ਕੀ ਕਰਨਗੇ?
ਉੱਥੋਂ ਵਾਪਸ ਪਹੁੰਚ ਜਾਣਗੇ ਹਸਪਤਾਲ ਜੀ ਘਰਾਂ।
ਠੀਕ, ਉਹ ਬੱਚਾ ਐਸਾ ਟ੍ਰੇਨਡ ਕੀਤਾ ਉਸ ਬਾਪ ਨੇ, ਉਹਦਾ ਇੱਕ ਡ੍ਰੀਮ ਸੀ ਔਰ ਐਸੀ ਜਗ੍ਹਾ ਡਾਇਮੈਂਸ਼ਨ ਰੱਬ ਨੇ ਬਖਸ਼ਿਸ਼ ਕੀਤੀ ਕਿ ਉਹ ਕੈਂਸਰ ਦੇ ਬਾਵਜੂਦ ਵੀ, ਖੂਨ ਦੀਆਂ ਉਲਟੀਆਂ ਕਰਨ ਦੇ ਬਾਵਜੂਦ ਵੀ ਆਪਣੇ ਦੇਸ਼ ਪ੍ਰਤੀ, ਦੇਸ਼ ਦੇ ਲੋਕਾਂ ਪ੍ਰਤੀ, ਦੇਸ਼ ਦੀ ਇੱਜ਼ਤ, ਦੇਸ਼ ਦੀ ਆਨਰ ਐਡੀ ਵੱਡੀ ਸੀ, ਜੋ ਉਹਦੇ ਬਾਪ ਦਾ ਜਜ਼ਬਾ ਸੀ ਜਦੋਂ ਖੇਡਦਾ ਸੀ ਜਾਂ ਉਹ ਕੁਝ ਕਰ ਰਿਹਾ ਜ਼ਿੰਦਗੀ 'ਚ, ਉਹ ਆਪਣੇ ਦੇਸ਼ ਵਾਸਤੇ ਕਰ ਰਿਹਾ ਤੇ ਦੇਸ਼ ਵਾਸਤੇ ਕੁਰਬਾਨ ਹੋਣਾ ਚਾਹੁੰਦਾ। ਸੋ Yuvraj Singh ਦੀ ਕਹਾਣੀ ਇੱਕ ਬਹੁਤ ਵੱਡੀ ਕਹਾਣੀ। ਉਹ ਇੱਕ ਐਸਾ ਚੈਂਪੀਅਨ ਹੈ ਜਿਹਨੇ ਤਿੰਨ ਚਾਰ ਵਰਲਡ ਕੱਪ ਆਪਣੇ ਦਮ ਤੇ ਜਿਤਾਏ ਹੈ।
ਉਹ ਐਸਾ ਆਦਮੀ ਹੈ ਜਿਹਨੇ ਪਚਾਨਵੇਂ ਪਰਸੈਂਟ ਮੈਚਸ ਆਪਣੇ ਦਮ ਤੇ ਜਿਤਾਏ ਆ, ਕਿੱਥੋਂ ਹਾਰੇ ਹੋਏ ਮੈਚ ਜਿਤਾਏ ਆ। ਉਹਦੀ ਜਿਹੜੀ ਅਪਬ੍ਰਿੰਗਿੰਗ, ਉਹਦੀ ਟ੍ਰੇਨਿੰਗ, ਉਹਦੀ ਗੱਲਬਾਤ, ਉਹ ਉਸ ਬਾਪ ਨੇ ਪਰਵਰਿਸ਼ ਕੀਤੀ ਆਲ ਬਾਈ ਹਿਮਸੈਲਫ, ਜਿਹਦੇ ਵਿੱਚ ਸਾਰੇ ਖਿਲਾਫ ਸੀ, ਦੁਨੀਆ ਖਿਲਾਫ ਸੀ, ਮਾਂ ਵੀ ਖਿਲਾਫ ਸੀ, ਦਾਦੀ ਖਿਲਾਫ ਸੀ, ਸਾਰਾ ਜਗਤ ਖਿਲਾਫ ਸੀ। ਸੋ I think ਉਹ ਕਹਾਣੀ ਬਹੁਤ ਵੱਡੀ ਹੈ, ਉਸ ਕਹਾਣੀ ਲਿਖਿਆ ਜਾ ਰਿਹਾ। ਔਰ ਜਿਹੜੀ Yograj Singh ਦੀ ਬਾਇਓਗ੍ਰਾਫੀ, ਉਹ ਉਹਦੇ ਤੋਂ ਵੀ ਬਹੁਤ ਵੱਡੀ ਹੈ।
ਹੂੰ
ਸੋ ਅਸੀਂ ਦੋ ਫਿਲਮਾਂ ਦੀ ਡਾਇਮੈਂਸ਼ਨ ਬਣਾ ਰਹੇ ਹਾਂ, ਇੱਕ ਪਿਓ ਦੀ ਕਹਾਣੀ, ਪਿਓ ਦੇ ਵਿੱਚ Yograj Singh ਦੀ ਕਹਾਣੀ, ਇੱਕ Yuvraj ਦੀ ਆਪਣੀ ਕਹਾਣੀ। ਸੋ ਜਿਹੜੀ ਫਿੱਟ ਬੈਠੂਗੀ, ਬੜੀ ਛੇਤੀ ਉਹ ਫਿਲਮ ਫਲੋਰ ਤੇ ਜਾਣ ਵਾਲੀ ਹੈ।
ਜੀ। ਸਰ, ਇੱਕ ਗੱਲ ਬੜੀ ਮਕਬੂਲ ਹੈ Punjab ਦੇ ਵਿੱਚ ਤਾਂ ਖਾਸ ਕਰਕੇ ਵੀ ਜ਼ਿੰਦਗੀ ਦੇ ਹਰ ਪਹਿਲੂ ਦੇ ਵਿੱਚ ਸਿਆਸਤ ਤਾਂ ਹੁੰਦੀ ਆ, ਇੱਕ ਪਰਿਵਾਰ ਦੇ ਵਿੱਚ ਵੀ ਸਿਆਸਤ ਹੁੰਦੀ ਆ।
ਹਾਂ ਹਾਂ ਹਾਂ, ਉਹ ਗੁਰੂ ਘਰ 'ਚ ਸਿਆਸਤ ਰਹੀ ਹੈ।
ਤਾਂ ਤੁਹਾਨੂੰ ਲੱਗ ਜੀ ਤੁਹਾਨੂੰ ਲੱਗਦਾ ਵੀ ਯੋਗ Yograj Singh ਹੋਣਾ ਨਾਲ ਵੀ ਕਿਤੇ ਨਾ ਕਿਤੇ ਕਰੀਅਰ ਐਂਡਿੰਗ ਟਾਈਮ ਦੇ ਉੱਤੇ ਸਿਆਸਤ ਦਾ ਸ਼ਿਕਾਰ ਹੋਏ ਉਹ?
ਬਟ ਦੇਖੋ ਜੀ, ਇੱਕ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਬੜੀ ਬੁਲੰਦੀ ਨਾਲ, ਜੋ ਮੈਂ ਸਮਝੀ ਹੈ ਤੇ ਮੈਂ ਮਹਿਸੂਸ ਕੀਤੀ ਹੈ ਤੇ ਜੇ ਹੋਈ ਹੈ, ਸਾਡੇ ਦੇਸ਼ ਦੇ ਵਿੱਚ ਇੱਕ ਚੀਜ਼ ਦੀ ਬੜੀ ਕਮੀ ਹੈ ਕਿ ਅਸੀਂ ਇਹ ਚੀਜ਼ ਨੂੰ ਕਦੇ ਵੀ ਅਜੇ ਤੱਕ ਆਪਣੇ ਦਿਮਾਗ ਚੋਂ ਨਹੀਂ ਕੱਢ ਸਕੇ ਵੀ ਉਹ ਫਲਾਨਾ ਹਿੰਦੂ ਹੈ, ਧਮਕਾ ਮੁਸਲਮਾਨ ਹੈ, ਧਮਕਾ ਸਰਦਾਰ ਹੈ, ਉਹ ਸਿੰਘ ਹੈ, ਉਹ ਜੈਨੀ ਹੈ, ਫਲਾਨਾ। ਐਜੂਕੇਸ਼ਨ ਹੋ ਗਈ, ਪੜ੍ਹੇ ਲਿਖੇ ਲੋਕ ਆ ਗਏ, ਦੁਨੀਆ ਚੰਦ ਤੋਂ ਗਾਹਾਂ ਮਾਰਸ ਤੇ ਚਲੀ ਗਈ, ਪੜ੍ਹ ਲਿਖ ਗਈ, ਐਵੋਲੂਸ਼ਨ ਆ ਗਈ, ਰੈਵੋਲੂਸ਼ਨ ਆ ਗਈ, ਲੇਕਿਨ ਅਸੀਂ ਲੋਕ ਅੱਜ ਵੀ ਉੱਥੇ ਫਸੇ ਆ ਤੇ ਇਸ ਚੀਜ਼ ਦੀ ਮਾਰ ਤਾਂ ਜੀ ਇਸ ਦੇਸ਼ 'ਚ ਪੈਂਦੀ ਪੈਂਦੀ ਹੈ।
ਹੂੰ
Yograj Singh ਨੂੰ ਦਰੋਣਾਚਾਰੀਆ ਅਵਾਰਡ ਕਿਉਂ ਨਹੀਂ?
ਜੀ।
ਡੀਪੀ ਆਜ਼ਾਦ ਨੂੰ ਜਾਂ ਗੁੱਚੀ ਨੂੰ, ਉਹ ਇਹਨਾਂ ਲੋਕਾਂ ਨੂੰ ਦਰੋਣਾਚਾਰੀਆ ਅਵਾਰਡ ਜਾਂ ਹੋਰ ਕਿਸੇ ਨੂੰ, ਕਿਉਂਕਿ ਇਹਨਾਂ ਨੇ ਪਲੇਅਰ ਬਣਾਇਆ। Yograj Singh ਨੇ ਪੱਚੀ ਹਜ਼ਾਰ ਪਲੇਅਰ ਬਣਾਇਆ ਜਿੱਥੋਂ Yograj Singh ਕੱਢਿਆ।
ਜੀ।
ਅਰਜੁਨ ਅਵਾਰਡ Yograj Singh ਨੂੰ ਕਿਉਂ ਨਹੀਂ? Yuvraj Singh ਨੂੰ ਜਿਹੜਾ ਸਭ ਤੋਂ ਵੱਡਾ ਅਵਾਰਡ ਹੈ ਭਾਰਤ ਰਤਨ ਕਿਉਂ ਨਹੀਂ?
ਹੂੰ
ਉਹਦੇ ਬਾਪ ਨੂੰ ਕਿਉਂ ਨਹੀਂ? ਮੈਂ ਸਵਾਲ ਪਾਤੇ ਹੁਣ, ਸੁਣੋ ਸੁਣੋ, ਸਵਾਲ ਪਾਤਾ ਮੈਂ ਮੈਂ ਸਰਕਾਰਾਂ ਨੂੰ ਵੀ ਸਵਾਲ ਪਾਤਾ, ਦੇਸ਼ ਨੂੰ ਵੀ ਸਵਾਲ ਪਾਤਾ, ਦੇਸ਼ ਦੇ ਲੋਕਾਂ ਨੂੰ ਸਵਾਲ ਪਾਤਾ।
ਤੁਹਾਨੂੰ ਲੱਗਦਾ ਪਹਿਚਾਣ ਕਰਕੇ ਟਾਰਗੇਟ ਹੋਏ? ਜੀ।
Why Bharat Ratna not for Yuvraj Singh? ਜਿਸ ਬੰਦੇ ਨੇ ਆਪਣੀ ਖੂਨ ਤੇ ਹੋਲੀ ਖੇਡ ਕੇ, ਜਿਸ ਬਾਪ ਨੇ ਜਿਗਰਾ ਰੱਖ ਕੇ ਆਪਣੇ ਬੱਚੇ ਨੂੰ ਦਾਅ ਤੇ ਲਾਇਆ ਹੋਏ, ਉਹਦੇ ਵਾਸਤੇ ਭਾਰਤ ਰਤਨ ਤਾਂ ਬਹੁਤ ਛੋਟੀ ਚੀਜ਼ ਹੈ, ਉਹ ਦੇਣਾ ਚਾਹੀਦਾ।
ਜੀ।
ਅਰਜੁਨ ਅਵਾਰਡ ਕੀ ਸਾਰੇ ਅਵਾਰਡ ਨੂੰ ਦੇਣੇ ਚਾਹੀਦੇ, ਲੇਕਿਨ ਨਹੀਂ, ਉਹਦੇ ਬਾਪ ਨੂੰ ਦੇਣੇ ਚਾਹੀਦੇ ਜਿਹਨੇ ਪੱਚੀ ਹਜ਼ਾਰ ਬੰਦਾ ਬਣਾਇਆ। ਸੋ ਇਹ ਮੈਂ ਕੁਐਸਚਨ ਛੱਡਤਾ ਤੁਹਾਡੇ ਤੇ ਦੁਨੀਆ ਨੂੰ ਸੋਚਣ ਵਾਸਤੇ ਕਿ ਸਿਰਫ ਗੱਲ ਇਹ ਹੈ ਕਿ ਤੁਸੀਂ ਮੈਨੂੰ ਜਵਾਬ ਦਿਓ ਇਸ ਤਰ੍ਹਾਂ ਕਿਉਂ ਹੈ, ਇਹ ਡਿਫਰੈਂਸ ਕਿਉਂ ਹੈ, ਇਹ ਡਿਫਰੈਂਸ਼ੀਏਸ਼ਨ ਕਿਉਂ ਹੈ, ਇਹ ਮਤਰੇਆਪਨ ਕਿਉਂ ਹੈ। ਇਹਦੇ ਮੇਰੇ ਕੋਲ ਬੜੇ ਜਵਾਬ ਨੇ, ਲੇਕਿਨ ਜਦ ਟਾਈਮ ਹੋਊਗਾ ਫਿਰ ਮੈਂ ਦਊਂਗਾ, ਕਿਉਂਕਿ ਆਪਣਾ ਦੇਸ਼ ਉਹਦੇ ਚੋਂ ਨਿਕਲ ਰਿਹਾ ਇਸ ਵਕਤ, ਉਹ ਚੀਜ਼ਾਂ ਚੋਂ ਜਿਹੜੀਆਂ ਮੈਂ ਹੁਣ ਕਹੀਆਂ ਨੇ। ਮੈਂ ਇਹ ਚੀਜ਼ ਮਹਿਸੂਸ ਕੀਤੀ ਜਦ ਮੈਂ ਇੰਡੀਅਨ ਟੀਮ 'ਚ ਖੇਡ ਵੀ ਰਿਹਾ ਸੀ, ਸਿਲੈਕਟਰਾਂ ਦੇ ਪ੍ਰਤੀ, ਮੇਰੇ ਆਪਣੇ ਦੇ ਪ੍ਰਤੀ, ਬਿਸ਼ਨ ਸਿੰਘ ਬੇਦੀ, ਕਪਿਲ ਦੇਵ, ਇਹ ਲੋਕ, ਇਹਨਾਂ ਲੋਕਾਂ ਨੇ ਜੀਵਨ ਇੱਕ ਦਿਨ ਹੀ ਹਜ਼ਾਰਾਂ ਦੇ ਖਰਾਬ ਕੀਤੇ।
ਜੀ। ਹੂੰ
ਬਟ ਉਹ ਉਹਦੇ ਚ ਮਸਲੇ ਕਈ ਨੇ। ਇੱਕ ਤਾਂ ਤੁਸੀਂ ਗੋਡੇ ਫੜ ਕੇ ਕੰਮ ਕਰਦੇ ਹੋ, ਜੀ ਮਹਾਰਾਜ ਬਾਪੂ ਜੀ, ਗੋਡੇ ਅੱਜ ਫੜ ਲਓ ਵੱਡੇ ਬੰਦਿਆਂ ਦੇ, ਸਿਆਸਤਦਾਨਾਂ ਤੇ ਜਾ ਕੇ, ਪ੍ਰੈਜ਼ੀਡੈਂਟ ਦੇ, ਪ੍ਰਾਈਮ ਪ੍ਰਧਾਨ ਮੰਤਰੀ ਦੇ, ਉਹ ਬੋਲੋ ਕਿਆ ਚਾਹੀਏ, ਜਾਓ ਭਾਈ ਉਹਨੂੰ ਦਿਓ ਭਾਰਤ ਰਤਨ। ਤੇ ਜੇ ਉਹ ਬੰਦਾ ਕਹਿੰਦਾ ਨਹੀਂ ਭਾਈ ਮੇਰੇ ਕੰਮ ਦਾ ਮੈਨੂੰ ਮਿਲਣਾ ਚਾਹੀਦਾ, ਉਹ ਅਜੇ ਤੱਕ ਨਹੀਂ ਮਿਲਿਆ। ਮੈਨੂੰ ਵੀ ਦੁੱਖ ਹੈ ਕਿ ਆਸਟ੍ਰੇਲੀਆ ਦੇ ਵਿੱਚ ਮੈਨੂੰ ਸਰਕਾਰ ਗਵਰਨਰ ਦੀ ਕੁਰਸੀ ਤੇ ਬਿਠਾ ਕੇ ਲਾਈਫ ਅਚੀਵਮੈਂਟ ਅਵਾਰਡ ਦੇ ਰਹੀ ਹੈ ਆਸਟ੍ਰੇਲੀਆ 'ਚ, M P, opposition party, ruling party ਤੇ।
ਜੀ।
ਤੇ ਮੇਰੀ ਸਰਕਾਰ, ਮੇਰਾ ਦੇਸ਼, ਮੇਰੇ ਦੇਸ਼ ਵਾਸੀ, ਜਿਸ ਵਾਸਤੇ ਮੈਂ ਕੁਰਬਾਨ ਹੋਇਆ, ਮਰਿਆ, ਮੈਂ ਆਪਣਾ ਪੁੱਤ ਆਪਣਾ ਦਾਅ ਤੇ ਲਾਇਆ, ਉਸ ਬੱਚੇ ਵਾਸਤੇ ਤੇ ਮੇਰੇ ਵਾਸਤੇ ਥੋਤੋਂ ਇਹ ਭਾਰਤ ਰਤਨ ਨਹੀਂ ਸਰਦਾ। ਇਹਦਾ ਜਵਾਬ ਤੁਸੀਂ ਸਰਕਾਰ ਤੋਂ ਲਓ, ਸੈਂਟਰ ਤੋਂ ਲਓ, ਲੀਡਰਾਂ ਤੋਂ ਲਓ, ਭਾਰਤ ਦੇਸ਼ ਵਾਸੀਆਂ ਤੋਂ ਲਓ ਤੇ ਦੇਸ਼ ਤੋਂ ਲਓ।
ਤੁਹਾਨੂੰ ਲੱਗਦਾ ਸਾਡੇ ਮੱਥੇ ਉੱਤੇ ਜਿਹੜਾ Punjabi ਖੁਣਿਆ ਹੋਇਆ ਉਹ ਪਹਿਚਾਣ ਵੀ ਇਸ ਅੜਿੱਕੇ ਆਉਂਦੀ ਹੈ?
ਬਿਲਕੁਲ ਆਉਂਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਇਹ ਹੁਣ ਤੋਂ ਨਹੀਂ, ਇਹ ਗੁਰੂ ਨਾਨਕ ਦੇਵ ਜੀ ਨੇ ਜਦ ਤੱਕ ਜਦ ਦਾ ਤਿਲਕ ਨਹੀਂ ਲਾਇਆ, ਜੰਜੂ ਨਹੀਂ ਪਾਇਆ, ਇਹ ਰੌਲਾ ਉਦੋਂ ਦਾ ਪੈਂਦਾ ਆ ਰਿਹਾ। ਔਰ ਇਹ ਰੌਲਾ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੇ ਕਦੇ ਵੀ ਸਿੱਖ ਨੂੰ ਧਰਮ ਨਹੀਂ ਕਿਹਾ। ਉਹਨਾਂ ਨੇ ਕਿਹਾ ਸਿੱਖ ਪੰਥ। ਪੰਥ ਕੀ ਹੈ? ਸਿੱਖੀ ਦਾ ਰਸਤਾ ਟੁਵਰਡਸ ਅਕਾਲ ਪੁਰਖ, ਆਹੀ ਹੈ, ਫਿਰ ਕੁਛ ਨਹੀਂ, ਕਿਤੇ ਧਰਮ ਦੀ ਗੱਲ ਨਹੀਂ ਆਉਂਦੀ।
ਜੀ।
ਔਰ ਉਹ ਪੰਥ ਜਿਹੜਾ ਹੈ ਉਹ ਸਾਰਿਆਂ ਵਾਸਤੇ ਹੈ। ਸੋ ਮੈਂ ਬਲੀਵ ਕਰਦਾ ਕਿ ਯੈਸ, ਇਹ ਬਦਨਸੀਬੀ ਇਸ ਦੇਸ਼ ਦੀ ਕਿ ਅੱਜ ਵੀ ਅਸੀਂ ਆਪਣੇ ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਈਰਖਾ ਕਰਦੇ ਆ। ਲਾਹਨਤ ਹੈ ਸਾਡੀ ਜ਼ਿੰਦਗੀ।
ਜੀ ਸਰ, ਇੱਕ ਸਵਾਲ ਹੈ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ। ਜਿਵੇਂ ਤੁਸੀਂ ਆਪਾਂ ਜਦੋਂ ਇੰਟਰਵਿਊ ਸ਼ੁਰੂ ਕੀਤਾ, ਆਪਾਂ ਫਤਿਹ ਬੁਲਾਈ, ਆਪਾਂ ਉੱਥੋਂ ਸ਼ੁਰੂ ਕੀਤਾ।
ਜੀ ਜੀ ਜੀ
ਹੁਣ ਵੀ ਤੁਸੀਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਹੀ ਇੱਕ ਰਸਤਾ, ਉਹ ਵਾਹਿਗੁਰੂ ਵੱਲ।
ਨਹੀਂ, ਮੇਰੇ ਲਈ ਸਾਰੇ ਹੀ ਰਸਤੇ ਆ।
ਜੀ
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਤਿਕਾਰ ਹੈ, ਗੀਤਾ ਮਾਤਾ ਨੂੰ ਸਤਿਕਾਰ ਹੈ। ਮੈਨੂੰ ਮੇਰੇ ਪੂਰਵਜਾਂ ਰਾਮਚੰਦਰ ਜੀ, ਕ੍ਰਿਸ਼ਨ ਮਹਾਰਾਜ, ਪੀਰ ਪੈਗੰਬਰ, ਮੇਰੇ ਗੁਰੂ ਸ਼ਹੀਦ ਸਿੰਘ, ਬਾਬਾ ਦੀਪ ਸਿੰਘ ਜੀ, ਸਾਰੇ ਦੇਵੀ ਦੇਵਤਿਆਂ ਨੂੰ ਨਮਸਕਾਰ ਹੈ, ਕਿਉਂਕਿ ਇਹ ਸਾਰੇ ਹੀ ਰੱਬ ਦਾ ਰੂਪ ਨੇ।
ਜੀ ਮੈਂ ਜਿਹੜਾ
ਮੈਂ ਕਦੇ ਵੀ ਡਿਫਰੈਂਸ਼ੀਏਟ ਨਹੀਂ ਕੀਤਾ ਔਰ ਨਾ ਹੀ ਕਦੇ ਕਰੂੰਗਾ, ਕਿਉਂਕਿ ਮੇਰੇ ਲਈ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਇੱਕੋ ਹੀ ਧਰਮ ਹੈ ਔਰ ਧਰਮ ਹੈ ਦਇਆਵਾਨ। ਮੈਂ ਉਹ ਦਇਆਵਾਨ ਆਦਮੀ ਆ ਜਿਹੜਾ ਆਪਣੀ ਜਾਨ ਦੂਸਰੇ ਤੇ ਨਿਛਾਵਰ ਕਰਕੇ ਉਹਨੂੰ ਸਾਥ ਦੇਣ ਲਈ ਤਿਆਰ।
ਜੀ ਸਰ, ਇੱਕ ਗੱਲ ਨੂੰ ਲੈ ਕੇ ਕੰਟਰੋਵਰਸੀ ਹੋਈ, ਤੁਹਾਡੇ ਧਿਆਨ 'ਚ ਹੋਊਗੀ, ਜਿਹੜਾ ਤੁਸੀਂ ਅਹ, ਨਕੋਦਰ ਵਾਲੇ ਸਾਈਆਂ ਦੀ ਜਦੋਂ ਗੱਲ ਹੋਈ ਤਾਂ ਤੁਹਾਨੂੰ ਲੱਗਦਾ ਨਹੀਂ ਉਹ ਟਕਰਾਅ ਦੇ ਵਿੱਚ ਆਉਂਦੀਆਂ ਦੋ ਚੀਜ਼ਾਂ ਗ੍ਰੰਥ ਸਾਹਿਬ ਤੇ?
ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੁੱਤਿਆਂ ਨੂੰ ਭੌਂਕਣ ਦਾ ਸ਼ੌਕ ਹੈ, ਮੈਂ ਬੜੀ ਵਾਰੀ ਕਹਿ ਚੁੱਕਿਆ, ਹਲਕਾ ਹੋਇਆ ਕੁੱਤਾ ਜਾਂ ਤਾਂ ਗੱਡੀ ਥੱਲੇ ਆ ਜਾਂਦਾ ਜਾਂ ਉਹਨੂੰ ਕੋਈ ਜ਼ਹਿਰ ਦੇ ਕੇ ਮਾਰ ਦਿੰਦਾ ਜਾਂ ਗੋਲੀ ਮਾਰ ਦਿੰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਲਈ ਹਰ ਹੁਣ ਸਾਈਂ ਸਾਈਂ ਜੀ ਨਾਲ ਜਿੰਨਾ ਕੁ ਮੇਰਾ ਤਾਲੁਕਾਤ ਰਿਹਾ ਉਹ ਮੈਂ ਦੱਸਤਾ। ਮੇਰੇ ਵੱਲੋਂ ਕੋਈ ਕੁੱਤਾ ਭੌਂਕੇ ਨਾ ਭੌਂਕੇ ਮੈਨੂੰ ਕੋਈ ਫਰਕ ਨਹੀਂ। ਮੈਂ ਅੱਜ ਗੱਲ ਕੀਤੀ ਕ੍ਰਿਸ਼ਨ ਮਹਾਰਾਜ ਦੀ।
ਜੀ।
ਕ੍ਰਿਸ਼ਨ ਮਹਾਰਾਜ ਨੇ ਮਹਾਭਾਰਤ ਕਿਉਂ ਹੋਈ?
ਉਹਨਾਂ ਨੇ ਗੱਲ ਕਹੀ, ਹੱਕ ਮੰਗੇ ਕਿ ਭਾਈ ਉਹ ਖੁਦਾ ਦਾ ਰੂਪ, ਉਹ ਕਹਿ ਰਹੇ ਨੇ ਪਾਂਡਵਾਂ ਨੂੰ ਕਿ ਭਾਈ ਵੰਡ ਕਰੋ, ਬਰਾਬਰ ਕਰੋ, ਧੱਕਾ ਨਾ ਕਰੋ। ਠੀਕ ਹੈ ਮੇਰੀ ਗੱਲ?
ਜੀ।
ਇਹ ਸੱਚ ਹੈ। ਉਹ ਨਹੀਂ ਮੰਨੇ, ਫਿਰ ਕਿਹਾ ਚਲੋ ਐ ਕਰੋ, ਪੰਜ ਪਿੰਡ ਦੇ ਦਿਓ। ਨਹੀਂ ਮੰਨੇ, ਫਿਰ ਉਹ ਸਾਰਥੀ ਬਣ ਕੇ ਤੇ ਅਰਜੁਨ ਨੂੰ ਕਿਹਾ ਬਹਿ ਜਾ ਹੁਣ ਤੀਰ ਲੈ ਕੇ ਤੇ ਨਜ਼ਾਰਾ ਵੇਖ, ਹਨੂਮਾਨ ਜੀ ਤਾਕਤ ਉੱਤੇ ਬੈਠੀ ਸੀ। ਤੇ ਮਹਾਭਾਰਤ ਚ ਕੀ ਹੋਇਆ ਸੀ? ਜੰਗ ਕਦੇ ਹੋਇਆ ਨਹੀਂ ਅਜੇ ਤੱਕ ਜ਼ਿੰਦਗੀ 'ਚ। ਠੀਕ ਹੈ, ਉਹ ਜੰਗ ਜਦ ਹੋਇਆ, ਉਹ ਗੁਰੂਆਂ ਗੁਰੂਆਂ ਨੇ ਕੀਤਾ ਉਹ ਜੇ ਜੰਗ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਸਭ ਕੁਝ। ਉਹ ਜੰਗ ਇਸ ਕਰਕੇ ਹੋਏ ਕਿ ਤੁਸੀਂ ਕਿਸੇ ਦਾ ਹੱਕ ਮਾਰਦੇ, ਤੁਸੀਂ ਕਿਸੇ ਤੇ ਜ਼ੁਲਮ ਕਰਦੇ, ਤੁਸੀਂ ਕਿਸੇ ਦਾ ਧੱਕਾ ਕਰਦੇ। ਸੋ ਮੈਂ ਜਿਹੜੀ ਕੰਟਰੋਵਰਸੀ ਦੀ ਗੱਲ ਕਰਦਾ, ਉਹ ਇਹ ਗੱਲ ਕਰਦਾ ਕਿ ਪਰਮਾਤਮਾ ਦੇ ਸਾਰੇ ਰੂਪ ਨੇ। ਮੈਂ ਸਿੱਖ ਹੋਣ ਦੇ ਨਾਤੇ ਮੈਨੂੰ ਬੜਾ ਗਰਵ ਹੈ, ਮੈਨੂੰ ਹਿੰਦੂ ਬਹੁਤ ਪਿਆਰੇ ਹੈ, ਹਿੰਦੂ ਧਰਮ ਬੜਾ ਪਿਆਰਾ ਹੈ, ਮੈਨੂੰ ਮੁਸਲਮਾਨ ਧਰਮ ਬਹੁਤ ਪਿਆਰਾ ਹੈ, ਮੈਨੂੰ ਜੈਨੀ ਧਰਮ ਬਹੁਤ ਪਿਆਰਾ ਹੈ, ਮੈਨੂੰ ਹਰ ਉਹ ਧਰਮ, ਹਰ ਵਰਗ ਦਾ ਬੰਦਾ ਜਿਹੜਾ ਸਫਾਈ ਕਰ ਰਿਹਾ ਬਾਹਰ, ਉਹ ਵੀ ਮੇਰਾ ਲਖਤੇ ਜਿਗਰ ਹੈ। ਮੈਂ ਹਰ ਉਸ ਬੰਦੇ ਨੂੰ ਪਿਆਰ ਕਰਦਾ ਕਿਉਂਕਿ ਹਰ ਦੇ ਵਿੱਚ ਮੈਂ ਹਰ ਦੇਖਦਾ। ਜੀ, ਹਰ ਦੇ ਵਿੱਚ ਮੈਂ ਹਰੀ ਦੇਖਦਾ, ਤੁਹਾਡੇ 'ਚ ਮੈਂ ਹਰ ਦੇਖਦਾ, ਹਰੀ ਦੇਖਦਾ, ਉਹਦੇ ਵਿੱਚ ਸਾਰਿਆਂ 'ਚ।
ਜੀ।
ਔਰ ਮੈਨੂੰ ਇਹ ਲੱਗਦਾ ਇਹ ਮੇਰੇ ਆਪ ਦੇ। ਤੇ ਜਦ ਤੁਸੀਂ ਦੁਨੀਆ ਨੂੰ ਆਪਣਾ ਬਣਾ ਲਿਆ ਤਾਂ ਫਿਰ ਤਾਂ ਕਿੰਤੂ ਪਰੰਤੂ ਰਹਿ ਨਹੀਂ ਜਾਂਦਾ।
ਬਸ ਗੱਲ ਇੱਥੇ ਕਿੰਤੂ ਪਰੰਤੂ ਇੰਨੀ ਕੁ ਕਰਦੇ ਨਾ ਉਹ ਕਿ ਜੇ ਪਿੰਡਾਂ ਦੇ ਵਿੱਚ ਲੋਕੀ ਸਿਗਰਟਾਂ ਬੀੜੀਆਂ ਪੀਣ ਵਾਲੇ ਨੂੰ ਬਾਬੇ ਕਹਿਣਗੇ ਤਾਂ ਲੱਗਦਾ ਨਹੀਂ ਗ੍ਰੰਥ ਸਾਹਿਬ ਤੋਂ ਸੁੱਟਣਗੇ ਲੋਕ।
ਮੇਰੀ ਸੁਣੋ ਗੱਲ, ਤੁਸੀਂ ਇਹ ਗੱਲ 'ਚ ਕੀ ਲੈਣਾ ਹੈ, ਕੌਣ ਕੀ ਕਰਦਾ ਹੈ?
ਹੂੰ। ਜੀ।
ਮੈਨੂੰ ਇਹ ਗੱਲ ਕਦੇ ਵੀ ਗੱਲ ਨਹੀਂ ਪਤੀ ਕਿ ਕੌਣ ਫੀਮ ਖਾਂਦਾ,
ਹੂੰ।
ਕੌਣ ਸ਼ਰਾਬ ਪੀਂਦਾ, ਕੌਣ ਸੁਲਫਾ ਪੀਂਦਾ, ਕੌਣ ਸਿਗਰਟਾਂ ਪੀਂਦਾ, ਕੌਣ ਕੀ ਕਰਦਾ। ਮੈਨੂੰ ਇਸ ਗੱਲ ਨਾਲ ਕੁਝ ਨਹੀਂ ਲੈਣਾ। ਮੈਨੂੰ ਇੱਕ ਗੱਲ ਨਾਲ ਬਹੁਤ ਲੈਣਾ ਦੇਣਾ ਔਰ ਪ੍ਰਮਾਤਮਾ ਦਾ ਤੇ ਗੁਰੂਆਂ ਦਾ, ਪੀਰਾਂ ਦਾ, ਸਾਰਿਆਂ ਦਾ, ਕਿ ਬੰਦਾ ਕੈਸਾ, ਇਹ ਧਰਮੀ ਹੈ, ਇਹ ਰੱਬ ਨੂੰ ਮੰਨਣ ਵਾਲਾ ਹੈ, ਇਹ ਗੁਰੂਆਂ ਪੀਰਾਂ ਨੂੰ ਮੰਨਣ ਵਾਲਾ ਹੈ, ਇਹ ਹਰ ਧਰਮ ਦਾ ਸਤਿਕਾਰ ਕਰਦਾ ਹੈ, ਇਹ ਸਭ ਦੀ ਇੱਜ਼ਤ ਕਰਦਾ, ਸਭ ਨੂੰ ਪਿਆਰ ਕਰਦਾ, ਸਭ ਵਿੱਚ ਨਿਰੰਕਾਰ ਨੂੰ ਦੇਖਦਾ।
ਹੂੰ।
ਮੈਂ ਉਸ ਬੰਦੇ ਨੂੰ ਜਾਣਦਾ ਔਰ ਜਿਹੜਾ ਉਹ ਬੰਦਾ ਹੈਗਾ ਉਹ ਭਾਵੇਂ ਝੂਠਾ ਤੇ ਭਾਵੇਂ ਸੱਚਾ, ਉਹਨੂੰ ਮੇਰਾ ਸਤਿਕਾਰ
ਜੀ, ਉਹਦੇ ਪਿੱਛੇ Yograj Singh ਖੜੇ ਆ।
ਹਮੇਸ਼ਾ ਹੀ ਖੜਾ ਜੀ।
ਹੂੰ।
ਮੈਨੂੰ ਦੱਸੋ ਵੀ ਜੇ ਆਪਾਂ ਸਾਰੇ ਗ੍ਰੰਥਾਂ ਦੀ ਗੱਲ ਕਰੀਏ, ਸਾਰੇ ਗ੍ਰੰਥਾਂ ਨੂੰ ਪੜ੍ਹੋ ਪਹਿਲਾਂ ਕੀ ਲਿਖਿਆ ਇਹਦੇ ਚ।
ਜੀ।
ਸਾਰੇ ਗ੍ਰੰਥਾਂ 'ਚ ਇੱਕੋ ਚੀਜ਼ ਲਿਖੀ ਹੈ ਕਿ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹੂੰ।
ਕਹਾਣੀ ਪ੍ਰੇਮ ਦੀ ਹੈ।
ਜੀ।
ਕੌਣ ਕੀ ਕਰ ਰਿਹਾ ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ, ਮੈਂ ਕੀ ਕਰ ਰਿਹਾ ਉਹ ਜ਼ਰੂਰੀ ਹੈ। ਔਰ ਮੇਰੀ ਜਿਹੜੀ ਵਿਆਖਿਆ ਹੈ ਉਹ ਮੈਂ ਲੋਕਾਂ ਤੋਂ ਨਹੀਂ ਸੁਣਨੀ, ਰੱਬ ਤੇ ਗੁਰੂਆਂ ਤੇ ਪੀਰਾਂ ਪੈਗੰਬਰਾਂ ਤੇ ਸ਼ਹੀਦਾਂ ਸਿੰਘਾਂ ਤੋਂ ਸੁਣਨੀ ਹੈ। ਮੇਰਾ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਖੁਸ਼ ਆ, ਪੁੱਤਰਾ ਚੱਲ ਜਾਨਾ ਗੁਰਦੁਆਰੇ, ਕਿੰਨਾ ਕੁਛ ਉੱਥੇ ਇੱਜ਼ਤ ਮਾਣ ਪਿਆਰ ਮਿਲਦੀ ਹੈ। ਮੰਦਰਾਂ ਜਾਨਾ ਤਾਂ ਕੱਲ ਮੇਰੇ ਪੱਗ ਬਣੀ ਸੀ ਤਾਂ ਮੇਰੇ ਟਿੱਕਾ ਲਾਤਾ ਆਰਤੀ ਕਰਕੇ।
ਹੂੰ।
ਉਹ ਮੈਨੂੰ ਪੁੱਛਦੀ ਮੈਂ ਟਿੱਕਾ ਲਾ ਦਿਆਂ, ਮੈਂ ਕਿਹਾ ਧੀਏ ਕਿਹੋ ਜਿਹੀ ਗੱਲ ਕਰਦੀ, ਇਹ ਕਿਉਂ ਕਰਦੀ ਗੱਲ ਲਾ ਨਾ, ਸਾਡੇ ਤਾਂ ਬਾਬਾ ਬੁੱਢਾ ਹੀ ਤਿਲਕ ਲਾਉਂਦੇ ਰਹੇ ਆ, ਤੇ ਇਹ ਕਿਹੜੀ ਗੱਲ ਹੋ ਗਈ?
ਜੀ ਜੀ।
ਤੇ ਮੇਰੇ ਭਾਵਾ ਤੂੰ ਦੱਸ ਹੋਰ ਕਿਸੇ ਪਾਉਣ ਨਾਲ ਛੱਡਣਾ ਕੁਝ ਨਹੀਂ ਹੁੰਦਾ।
ਰੱਬ ਕਹਿੰਦਾ ਕਿ ਇਹੋ ਜਿਹਾ ਧਾਗਾ ਤੇਰੇ ਮੈਂ ਪਾਵਾਂ, ਇਹੋ ਜਿਹਾ ਤਿਲਕ ਲਾਵਾਂ, ਇਹੋ ਜਿਹੀ ਦਸਤਾਰ ਬੰਨਾਂ ਜਿਹਦੇ ਨਾਲ ਤੂੰ ਸਿਰਫ ਮੇਰਾ ਹੀ ਬਣ ਜਾਏ। ਬਸ ਇੰਨੀ ਗੱਲ ਹੈ ਜੀ।
ਜੀ ਸਰ, ਕਿਸਾਨੀ ਅੰਦੋਲਨ ਚੱਲ ਰਿਹਾ, ਮੈਂ ਪਿਛਲੇ ਦਿਨੀ ਤੁਹਾਡੀਆਂ ਕੋਈ ਤਸਵੀਰਾਂ, ਰੀਲ ਸਾਂਝੀਆਂ ਕੀਤੀਆਂ, ਲੋਕ ਥੱਲੇ ਸਾਨੂੰ ਕਮੈਂਟ ਕਰਕੇ ਪੁੱਛ ਰਹੇ ਆ ਕਿ ਇਸ ਵਾਰ ਅੰਦੋਲਨ ਦੇ ਵਿੱਚ Yograj Singh ਨਹੀਂ ਪਹੁੰਚੇ।
ਕਿਉਂ ਨਹੀਂ ਹੈ? ਇਹਨਾਂ ਲੋਕਾਂ ਨੂੰ ਪੁੱਛ ਵੀ ਪਿਛਲੀ ਵਾਰੀ ਪੁੱਛਿਓ, ਪਿਛਲੀ ਵਾਰੀ ਜਦ Yograj Singh ਖੜਾ ਸੀ, ਗੱਜ ਗੱਜ ਕੇ ਬੋਲ ਰਿਹਾ ਸੀ, ਆਹ ਤੁਹਾਡੇ ਜਿਹੜੇ ਕਿਸਾਨਾਂ ਦੇ ਆਗੂ ਨੇ, ਲੀਡਰ ਨੇ, ਇਹਨਾਂ ਨੇ Yograj Singh ਦੀ ਕੀ ਦੁਰਦਸ਼ਾ ਕੀਤੀ। ਆ ਰਾਜੇਵਾਲ, ਆਹ ਡਾਂਗ ਵਾਲਾ ਬਾਬਾ ਕਿਹੜਾ ਉਹ ਰੁਲਦੂ, ਇਹ ਤੇ ਚਾਰ ਮੁਸ਼ਟੰਡੇ ਖੜੇ ਹੋ ਕੇ ਅਨੰਦਪੁਰ ਸਾਹਿਬ ਦੀ ਸਟੇਜ ਤੇ ਮੈਨੂੰ ਕਹਿੰਦੇ ਐ, ਉਹ ਕਾਕਾ ਦੁਸ਼ਮਣੀ ਨਹੀਂ ਕਰੀਦੀ।
ਰੁਲਦੂ ਮਾਨਸਾ।
ਤੇ ਮੈਂ ਕਿਹਾ ਤੂੰ ਬਾਬਾ ਹੈ ਹੀ ਉਮਰ 'ਚ ਵੱਡਾ, ਨਹੀਂ ਮੈਂ ਤੈਨੂੰ ਉੱਥੇ ਜਿਉਂਦਾ ਨਹੀਂ ਸੀ ਦੇਣਾ ਜਾਨ। ਖੜੇ ਤੁਸੀਂ ਮੈਂ ਗੁਰੂ ਦੇ ਮੇਰੇ ਪੈਰਾਂ 'ਚੋਂ। ਇਹਨਾਂ ਲੋਕਾਂ ਨੇ ਇਕੱਠੇ ਹੋ ਕੇ ਕਿਸਾਨ ਅੰਦੋਲਨ ਦੀ ਐਸੀ ਤੈਸੀ ਦਿੱਤੀ ਹੈ। ਦਿੱਲੀ ਦਰਬਾਰ 'ਚ ਤੁਸੀਂ ਬੈਠੇ, ਸਾਲ ਤੁਹਾਨੂੰ ਹੋ ਗਿਆ, ਸੱਤ ਅੱਠ ਸੌ ਹਜ਼ਾਰ ਬੰਦਾ ਸ਼ਹੀਦ ਹੋ ਗਿਆ। ਔਰ ਫਿਰ ਇਹ ਪ੍ਰਾਈਮ ਮਿਨਿਸਟਰ ਦੀ, ਮੈਂ ਕਹਿੰਦਾ ਮੈਨੂੰ ਥਾਪੜੀ ਦਿੰਦਾ ਕਿ ਉਹਨੇ ਖੜੇ ਹੋ ਕੇ ਕਿਹਾ ਵੀ ਹੋ ਸਕਦਾ ਮੇਰੀ ਤਪੱਸਿਆ ਮੇਂ ਕੋਈ ਕਮੀ ਥੀ, ਮੈਂ ਕੁਝ ਸਮਝਾ ਨਹੀਂ ਸਕਾ, ਪਰ ਹਮ ਇਹ ਬਿੱਲ ਵਾਪਸ ਲੇਤੇ ਹੈਂ।
ਜੀ।
ਇਹ ਉਹਦੀ ਉਹਦਾ ਬੜੱਪਨ ਹੈ। ਤੇ ਤੁਸੀਂ ਉੱਥੇ ਬੈਠ ਕੇ ਕੀ ਕਰਦੇ ਸੀ? ਕਿੰਨੇ ਕੁ ਪੈਸੇ ਲੈ ਕੇ ਤੁਸੀਂ ਆਪਣਾ ਜ਼ਮੀਰ ਵੇਚ ਕੇ ਆਏ? ਆਪਣੇ ਆਪ ਨੂੰ ਪੁੱਛੋ। ਤੁਸੀਂ ਕਹਿੰਦੇ ਕਿ ਭਾਈ ਸਾਨੂੰ ਲਿਖ ਕੇ ਦੇ ਦਿਓ, ਉਹ ਤੁਹਾਨੂੰ ਲਿਖ ਕੇ ਵੀ ਦਿੰਦੇ, ਕਿਉਂਕਿ ਉਸ ਵੇਲੇ ਤੁਹਾਡਾ ਜ਼ੋਰ ਬਣਿਆ ਹੋਇਆ ਸੀ ਦੁਨੀਆ 'ਚ।
ਹੂੰ
ਤੁਸੀਂ ਪੈਸੇ ਲੈ ਕੇ Punjab ਨੂੰ ਫੇਰ ਵੇਚ ਜਾਂਦਾ। ਦੋ ਸਾਲਾਂ ਬਾਅਦ ਤੁਹਾਨੂੰ ਯਾਦ ਆ ਗਿਆ, ਤੁਸੀਂ ਫੇਰ ਖੜੇ ਹੋ ਗਏ, ਤੁਸੀਂ ਆਪਸ ਟੁੱਟ ਗਏ। ਕਿੰਨੀਆਂ ਪਾਰਟੀਆਂ ਨੇ ਇਹਨਾਂ 'ਚ, ਕਿੰਨੇ ਧੜੇ ਨੇ? ਇਹਨਾਂ ਮੈਂ ਪੁੱਛਾਂ ਲੀਡਰਾਂ ਨੂੰ, ਮਾਰਨ ਵਾਲੇ ਲੀਡਰ ਨੇ ਪਹਿਲਾਂ। ਮੈਂ ਤਾਂ ਕਿਹਾ ਜੇ ਤੁਹਾਡੇ 'ਚ ਜੁਰਤ ਹੈ, ਤੁਸੀਂ ਆਪਣੇ ਕੋਲ ਸਮਝਦੇ ਹੋ, ਚਲੋ ਸਾਰੇ ਅੱਗੇ ਲੈ ਕੇ ਸ਼ੰਭੂ ਬਾਰਡਰ ਤੇ ਗੋਲੀਆਂ ਪਹਿਲਾਂ ਤੁਹਾਡੇ ਵੱਜਣਗੀਆਂ, ਫੇਰ ਕੋਈ ਸਾਡਾ ਬੱਚਾ ਜਾਂ ਕੋਈ ਧੀ, ਸਾਡੀ ਮਾਂ ਜਾਂ ਕੋਈ ਬਜ਼ੁਰਗ ਸ਼ਹੀਦ ਹੋਊਗਾ।
ਦੋ ਨੌਜਵਾਨ ਹੋਏ ਸੀ,
ਹਾਂਜੀ ਹੋਏ ਨਾ। ਮੈਂ ਪੁੱਛਦਾ ਕਿ ਜਦ ਉਦੋਂ ਮੈਂ ਚੱਲਦਾ ਸੀ, ਮੈਂ ਬਿਮਾਰ ਹੋ ਗਿਆ, ਚੱਕ ਕੇ ਕਿਸੇ ਮੀਡੀਆ ਵਾਲੇ ਨੇ ਕੱਟ ਕੇ ਮੇਰੀ ਰੀਲ ਪਾਤੀ, ਹਿੰਦੂਆਂ ਦੀ ਔਰਤਾਂ ਦੀ ਗੱਲ ਕਰਤੀ। ਮੈਂ ਹਿੰਦੁਸਤਾਨ ਦੀ ਧੀਆਂ ਦੀ ਗੱਲ ਕੀਤੀ ਸੀ, ਭੈਣਾਂ ਦੀ ਗੱਲ ਕੀਤੀ ਸੀ, ਉਹਦੇ ਵਿੱਚ ਅਸੀਂ ਸਾਰੇ ਹੀ ਹਾਂ।
ਉਹ ਬਿਆਨ ਜੋ viral. ਜੀ।
ਇਹਨਾਂ ਨੇ ਉਹ ਗੱਲ ਚਲਾ ਕੇ ਕਿੰਨੀ ਨਫ਼ਰਤ ਪੈਦਾ ਕੀਤੀ। ਇਹ ਇੱਕ ਬੰਦਾ ਮੇਰੇ ਨਾਲ ਨਹੀਂ ਖੜਿਆ, ਇਹ ਸਾਰੇ ਮੇਰੇ ਖਿਲਾਫ ਬੋਲੇ, ਕਿਉਂਕਿ ਇਹ ਜਿਹੜੇ ਲੀਡਰ ਸੀ ਇਹ ਮੇਰੇ ਤੋਂ ਪਹਿਲਾਂ ਵੀ ਖਾਰ ਖਾਂਦੇ ਸੀ, ਹੁਣ ਵੀ ਖਾਂਦੇ ਸੀ। ਮੈਂ ਸਟੇਜ ਤੇ ਬੋਲ ਰਿਹਾ, ਇਹ ਰਾਜੇਵਾਲ ਬੈਠਾ ਹੈ, ਆ ਕਿਹਦਾ ਗੱਲ ਕਰੋ ਬਾਬੇ ਦੀ ਮੈਂ ਨਾਂ ਭੁੱਲ ਜਾਣਾ, ਹਾਂ ਇਹ ਰੁਲਦੂ ਬੈਠਾ, ਇਹ ਸਾਰੇ ਉੱਥੇ ਬੈਠੇ ਆ, ਤੇ ਮੇਰੀ ਜਿਹੜੇ ਸਾਰੇ ਪਿੱਛੇ ਖੜੇ ਆ ਉਹ ਮੇਰਾ ਖਿੱਚ ਜਾਂਦੇ ਕੁੜਤਾ, ਮੇਰਾ ਕੋਲ ਦਿਲ ਤਾਂ ਕੀਤਾ ਰੱਖ ਕੇ ਚਾਟਾ ਦਿਆਂ।
ਮਾਨਸਾ, ਰੁਲਦੂ ਮਾਨਸਾ
ਤੇ ਮੈਂ ਕਿਹਾ ਵੀ, ਮੈਂ ਕਿਹਾ ਜਾਣ ਦਿਓ ਜਾਂ ਬਖਾਨਾ ਪੈ ਜਾਣਾ। ਫਿਰ ਵੀ ਇਹ ਸਪੀਚ ਦਿੰਦਾ ਰਿਹਾ, ਮੈਂ ਉੱਥੇ ਖੜਾ ਰਿਹਾ ਵੀ ਚੱਲ ਇਹਦੀ ਇੱਜ਼ਤ ਨਾ ਖਰਾਬ ਹੋ ਜਾਵੇ। ਮੈਂ ਤੁਰ ਜਾਂਦਾ ਤੇ ਅੱਧੀ ਦੁਨੀਆ ਤੁਰ ਜਾਣਾ ਸੀ।
ਜੀ।
ਮੈਨੂੰ ਦੁੱਖ ਇਸ ਗੱਲ ਦਾ ਕਿ ਮੇਰਾ ਪਰਿਵਾਰ ਮੇਰੇ ਨਾਲ ਨਹੀਂ ਖੜਦਾ, ਮੇਰੇ ਬੱਚੇ, ਭਾਈ, ਭੈਣ, ਵੱਡ ਵਡੇਰੇ ਮੇਰੇ ਨਾਲ ਖੜਦੇ, Punjab ਦਾ ਇੱਕ ਬੰਦਾ ਮੇਰੇ ਨਾਲ ਨਹੀਂ ਖੜਿਆ। ਐਤਕੀ ਮੈਨੂੰ ਟੈਲੀਫੋਨ ਆਇਆ, ਮੈਂ ਇੱਕੋ ਸਵਾਲ ਪੁੱਛਿਆ, ਜੇ ਤਾਂ ਲੀਡਰ ਮੰਨਣਾ ਮੈਨੂੰ, ਮੈਂ ਗੱਲ ਕਰੂੰਗਾ ਸੈਂਟਰ ਨਾਲ। ਅੱਜ ਜਿੰਨੇ ਤੁਹਾਡੇ ਹਰੀਆਂ ਪੱਗਾਂ ਵਾਲੇ ਸਭ ਕੱਢ ਕੇ ਬਾਹਰ ਮਾਰੋ। ਅੱਜ ਕੱਢ ਦੇਣ, ਮੈਂ ਉਹਨਾਂ ਦੇ ਨਾਲ ਤੁਰਦਾ ਤੇ ਮੈਂ ਫੈਸਲਾ ਨਾ ਕਰਕੇ ਆਵਾਂ ਤਾਂ ਮੇਰਾ ਸਿਰ ਵੱਢ ਦੇਣ Punjab ਵਾਲੇ। ਲੇਕਿਨ ਇਹ ਜਿਹੜੇ ਲੀਡਰ ਨੇ ਨਾ ਜੀ, ਆਹਾ ਇਹ ਸਭ ਤੋਂ ਮਾੜੇ ਨੇ। Punjab ਨੂੰ ਪਿਛਲੀਆਂ ਸਦੀਆਂ ਤੋਂ ਕੌਣ ਲੁੱਟਦਾ ਆ? ਮਾਸਟਰ ਤਾਰਾ ਸਿੰਘ ਲੈ ਲਓ ਤੁਸੀਂ, ਮੈਂ ਕਿਹੜੇ ਲੀਡਰਾਂ ਦੀ ਗੱਲ ਕਰਾਂ, ਅਕਾਲੀਆਂ ਦੀ ਲੈ ਲਓ, ਕਾਂਗਰਸ, ਇਹਨਾਂ ਲੋਕਾਂ ਨੇ ਸੱਤਿਆਨਾਸ਼ ਮਾਰਤਾ, ਜਵਾਨ ਮੁੰਡੇ ਮਰਵਾਤੇ, ਜਵਾਨੀ ਗਰਕ ਕਰਤੀ। ਇਹ ਕਿਸਾਨੀ ਜਿਹੜੇ ਲੀਡਰ ਨੇ, ਇਹਨਾਂ ਨੇ ਸਿਰਫ ਆਪਣੀਆਂ ਜਾਇਦਾਦਾਂ ਤੇ ਆਪਣੇ ਪੈਸਿਆਂ ਨੂੰ ਧਿਆਨ ਦਿੱਤਾ ਹੈ। ਵਿਕੇ ਨੇ। ਪੈਂਤੀ ਪੈਂਤੀ ਲੱਖ ਰੁਪਈਆ ਦਿੱਲੀ ਦੀ ਸਟੇਜ ਤੇ ਗਿਰਦਾ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ। ਪੁੱਛੋ ਇਹਨਾਂ ਨੂੰ, ਕਿਹਨੂੰ ਚਾਹ ਦਾ ਕੱਪ ਇਹਨਾਂ ਨੇ ਪਿਆਇਆ ਹੋਵੇ। ਜਦ ਤੱਕ ਇਹ ਕਿਸਾਨੀ ਲੀਡਰ ਪਾਸੇ ਨਹੀਂ ਕਰਦੇ Punjab ਦੀ ਜਵਾਨੀ, ਹੁਣ ਵੀ ਮੁੰਡਿਆਂ ਦਾ ਪੇਚਾ ਪਿਆ ਨਾ ਇਹਨਾਂ ਦਾ ਪਿਆ ਹੋਇਆ ਨਾ, ਅਜੇ ਇਹਨਾਂ ਦੇ ਛਿੱਤਰ ਵੀ ਪੈਣਗੇ।
ਜੀ ਜੀ
ਇਹਨਾਂ ਨੂੰ ਪਾਸੇ ਕਰਕੇ ਜਦ ਤੱਕ ਤੁਸੀਂ ਨਹੀਂ ਤੁਰਦੇ, ਇਹਨਾਂ ਨੇ ਇਸ ਦੇਸ਼ ਦੇ ਵਿੱਚ ਸ਼ਾਂਤੀ ਨਹੀਂ ਹੋਣ ਦੇਣੀ।
ਹੂੰ ਇੱਕ ਆਖਰੀ ਸਵਾਲ ਮੈਂ ਸਰ ਕਰੂੰਗਾ, ਫਿਰ ਇੰਟਰਵਿਊ ਖਤਮ ਕਰਾਂਗੇ। ਗੈਂਗਸਟਰਵਾਦ ਦੇ ਬਾਰੇ ਆ, ਬਾਲੀਵੁੱਡ ਦੇ ਵਿੱਚ ਵੀ ਬਹੁਤ ਵਾਰੀ ਸੁਣਨ ਨੂੰ ਮਿਲਦਾ ਜੀ।
ਮੈਂ ਤੁਹਾਨੂੰ ਦੱਸਦਾ ਗੈਂਗਸਟਰ ਕਿਵੇਂ ਬਣੇ, ਪੁੱਛੋ ਸਵਾਲ।
ਜੀ, ਗਿੱਪੀ ਗਰੇਵਾਲ ਦੇ ਘਰ ਉੱਤੇ ਫਾਇਰਿੰਗ ਹੋ ਜਾਂਦੀ ਹੈ। ਇੱਕ ਗੱਲ ਇਹ ਹੋਈ ਵੀ ਇੰਡਸਟਰੀ 'ਚ ਕੋਈ ਖੜਦਾ ਹੀ ਨਹੀਂ ਕਿਸੇ ਨਾਲ। ਉਹਨਾਂ ਟਾਈਮਾਂ 'ਚ ਵੀ, ਬਦਲਾ ਜੱਟੀ ਦੇ ਟਾਈਮਾਂ 'ਚ ਵੀ ਹੁੰਦਾ ਸੀ, ਗੈਂਗਸਟਰ ਤਾਂ ਹੁੰਦੇ ਸੀ, ਉਦੋਂ ਸ਼ਬਦਾਵਲੀ ਹੋਰ ਹੁੰਦੀ ਸੀ, ਉਹਨਾਂ ਨੂੰ ਨਾਂ ਹੋਰ ਦਿੱਤੇ ਜਾਂਦੇ ਸੀ।
ਉਹ ਗੈਂਗਸਟਰਾਂ ਦੀ ਕਿਆ ਗੱਲਬਾਤ ਸੀ, ਉਹਨਾਂ ਦੇ ਕੋਈ ਅਸੂਲ ਸੀ, ਗੱਲ ਸੀ। ਇਹ ਬੱਚੇ ਗੈਂਗਸਟਰ ਕਿਉਂ ਬਣੇ ਨੇ, ਕਿਹਨੇ ਬਣਾਏ?
ਜੀ ਹੂੰ
ਲਓ ਮੈਂ ਦੱਸ। ਆ ਹੁਣ ਆਪਣਾ ਮੁੰਡਾ ਲਾਰੈਂਸ, ਇਹ ਡੀਏਵੀ ਕਾਲਜ ਪੜ੍ਹਦਾ ਹੁੰਦਾ, ਮਿੱਡੂ ਖੇੜੇ ਵਾਲਾ ਇਹ ਵੀ ਡੀਏਵੀ ਕਾਲਜ ਪੜ੍ਹਦੇ ਹੁੰਦੇ।
ਜੀ, ਤੁਸੀਂ ਸਰ ਉੱਥੇ ਟ੍ਰੇਨਿੰਗ ਹੂੰ
ਉਹ ਮੈਂ ਕਿਹਾ ਸੁਣੋ ਜੀ, ਹੁਣ ਅੱਜ ਵੀ ਤਾਂ ਸੌ ਸੌ ਬੱਚਾ ਆ ਕੇ ਮੇਰੇ ਕੋਲ ਬੈਠਦਾ, ਮੇਰੇ ਬੱਚੇ ਐ, ਇਹ ਵੀ ਮੇਰੇ ਬੱਚੇ ਐ, ਚੁੜ ਚਿੱਟੇ ਕੁੜਤੇ ਪਜਾਮੇ ਪਾਏ, ਹੁਣ ਇਲੈਕਸ਼ਨਾਂ ਹੋ ਰਹੀਆਂ ਨੇ ਯੂਨੀਵਰਸਿਟੀ ਦੇ ਹੋ ਰਹੀਆਂ, ਤੇ ਮੇਰੇ ਕੋਲ ਆ ਕੇ ਬਹਿ ਜਾਣਾ, ਬਾਪੂ ਜੀ ਕਿਵੇਂ, ਬੜਾ ਮੇਰੇ ਨਾਲ ਪਿਆਰ ਸਤਿਕਾਰ ਸੀ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ, ਮੈਂ ਕਿਹਾ ਬੇਟਾ ਸਭ ਕੁਝ ਕਰਿਓ, ਕਿਸੇ ਪੋਲੀਟੀਸ਼ੀਅਨ ਦੇ ਧੱਕੇ ਨਾ ਚੜਿਓ। ਨਹੀਂ ਬਾਪੂ ਜੀ। ਮੈਂ ਕਿਹਾ ਬੇਟਾ ਇਹ ਜਵਾਨੀ ਐਸੀ ਚੀਜ਼ ਹੈ, ਇਹ ਦੋ ਕੰਮ ਚ ਰੁਲ ਜਾਂਦੀ ਹੈ, ਇੱਕ ਜਨਾਨੀ 'ਚ ਤੇ ਇੱਕ ਪੈਸੇ 'ਚ। ਇਹ ਜਵਾਨੀ ਚੀਜ਼ ਹੀ ਐਸੀ, ਸੰਭਾਲ ਕੇ ਰੱਖਿਓ। ਤੁਸੀਂ ਆਉਣ ਵਾਲੇ ਲੀਡਰ ਹੋ, ਤੁਸੀਂ ਆਉਣ ਵਾਲੇ ਸਾਡੇ ਵੱਡੇ ਵੱਡੇ ਲੀਡਰ ਹੋ ਜਿਹਨਾਂ ਨੇ Punjab ਨੂੰ ਲੀਡ ਕਰਨਾ। ਕਿਤੇ ਦੇਖਿਓ ਇਹਨਾਂ ਧੱਕੇ ਚੜ ਜਾਓਗੇ, ਇਹਨਾਂ ਨੇ ਇਸਤੇਮਾਲ ਕਰਕੇ ਤੁਹਾਨੂੰ ਇਹੋ ਜਿਹਾ ਬਣਾ ਦੇਣਾ ਕਿ ਸੱਪ ਦੇ ਮੂੰਹ 'ਚ ਕੋਹੜ ਕਿੱਲੀ, ਨਾ ਖਾਣ ਜੋਗਾ ਤੇ ਨਾ ਛੱਡਣ ਜੋਗਾ। ਜਿੰਨੇ ਗੈਂਗਸਟਰ ਨੇ, ਜਿੰਨੇ ਵੀ ਗੱਲ ਕਰ, ਕਿਸੇ ਦਾ ਕੋਈ ਕਸੂਰ ਨਹੀਂ, ਇਹਨਾਂ ਪੋਲੀਟੀਸ਼ੀਅਨਾਂ ਦੇ, Punjab ਦੇ ਪੋਲੀਟੀਸ਼ੀਅਨਾਂ ਨੇ ਬਣਾਏ ਹੋਏ ਪਾਲੇ ਇਹਨਾਂ ਨੇ। ਮੈਂ ਤੁਹਾਨੂੰ ਇੱਕ ਇੱਕ ਲੀਡਰ ਦਾ ਨਾਮ ਲੈ ਕੇ ਦੱਸ ਸਕਦਾ ਕਿਹਨੇ ਕਿਹਨੇ ਕਿਹੜੇ ਕਿਹੜੇ ਬੰਦੇ ਦੀ ਜ਼ਿੰਦਗੀ ਖਰਾਬ ਕਰਕੇ ਅੱਜ ਉਹਨੂੰ ਉਸ ਜਗ੍ਹਾ ਖੜਾ ਕੀਤਾ ਜਿੱਥੇ ਉਹਨੂੰ ਏਜੰਸੀਆਂ ਇਸਤੇਮਾਲ ਕਰਦੀਆਂ, ਲੀਡਰ ਇਸਤੇਮਾਲ ਕਰਦੇ, ਪਾਰਟੀਆਂ ਇਸਤੇਮਾਲ ਕਰਦੀਆਂ।
ਸਾਬਕਾ ਡੀਐਸਪੀ, ਹੂੰ ਸਾਬਕਾ ਡੀਐਸਪੀ ਕਹਿੰਦੇ ਅਕਾਲੀਆਂ ਦੇ ਬਣਾਏ ਹੋਏ ਲਾਰੈਂਸ ਲੱਗੇ
ਹੁਣ ਤੁਸੀਂ ਮੈਨੂੰ ਦੱਸੋ, ਉਹ ਤੁਸੀਂ ਛੱਡੋ ਜੀ ਡੀਐਸਪੀ ਨੂੰ ਛੱਡੋ ਤੁਸੀਂ ਸਾਰਿਆਂ ਨੂੰ, ਮੈਂ ਸਭ ਨੂੰ ਜਾਣਦਾ। ਮੈਂ ਅੱਤਵਾਦ ਦਾ ਟਾਈਮ ਦਿੱਤਾ, ਡੀਐਸਪੀ ਆ ਡੀਜੀਪੀ ਕੱਲ ਜੰਮੇ ਉਦੋਂ ਤੇ ਜੰਮੇ ਨਹੀਂ ਸੀ ਜਿਹੜੇ ਉਹਨੇ ਛੋਟੇ ਛੋਟੇ, ਜਾਂ ਪਤਾ ਨਹੀਂ ਦੁਨੀਆ ਸੀਗੇ ਕਿ ਨਹੀਂ ਸੀਗੇ। ਮੈਂ ਪੁਲਿਸ ਦੇ ਇੱਕ ਇੱਕ ਬੰਦੇ ਨੂੰ ਜਾਣਦਾ, ਸਭ ਕੁਝ ਬੀਐਸਐਫ ਨੂੰ ਜਾਣਦਾ। Punjab ਦੀ ਧਰਤੀ ਦਾ ਇੱਕ ਇੱਕ ਇੰਚ ਮੇਰਾ ਗਾਹਿਆ ਹੋਇਆ ਹੈ, ਮੇਰਾ ਬਣਾਇਆ ਹੋਇਆ, ਮੈਂ ਧਰਤੀ ਤੇ ਹਲ ਚਲਾਇਆ, ਖੂਨ ਡੋਲਿਆ ਉੱਥੇ, ਮੈਂ ਜਾਣਦਾ ਸਾਰਿਆਂ ਨੂੰ।
ਜੀ।
ਜਿਹੜਾ ਕੋਈ ਕਹਿੰਦਾ ਨਾ ਮੇਰੇ ਨਾਲ ਆ ਕੇ ਗੱਲ ਕਰੇ, ਬਿਠਾਓ ਕਿਸੇ ਪੋਲੀਟੀਸ਼ੀਅਨ ਨੂੰ ਮੇਰੇ ਕੋਲ, ਲੀਡਰ ਨੂੰ ਲਿਆਓ, ਮੇਰੀ ਕਰਾਓ ਇੰਟਰਵਿਊ, ਮੈਂ ਧੱਜੀਆਂ ਨਾ ਦਿਹਾੜਾ, ਬੁਲਾਓ ਏਜੰਸੀ ਵਾਲਿਆਂ ਨੂੰ, ਬੁਲਾਓ ਇੱਥੇ ਸੈਂਟਰ ਦੇ ਮਿਨਿਸਟਰਾਂ ਨੂੰ, ਮੇਰੇ ਨਾਲ ਕਰਾਓ ਗੱਲ, ਫਿਰ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਕੌਣ ਹੋ, ਤੁਸੀਂ ਕੀ ਕੀਤਾ। ਜੇ ਮੇਰੀ ਗੱਲ ਦਾ ਜਵਾਬ ਆ ਜਾਏ, ਮੈਂ ਸਿਰ ਵੱਢ ਕੇ ਆਪਣਾ ਰੱਖ ਦਿਆਂ। ਤੁਹਾਨੂੰ ਜ਼ਿੰਦਗੀ 'ਚ ਪਤਾ ਹੈ, ਪ੍ਰੈਸ ਨੂੰ ਪਤਾ ਹੈ, ਮੀਡੀਆ ਨੂੰ ਪਤਾ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਿਹੜੀ ਗੱਲ ਕਿੱਥੇ ਹੈ, ਤੁਸੀਂ ਲੋਕਾਂ ਜ਼ਿਆਦਾ ਵਿਚਰਦੇ ਹੋ। ਜਿਹੜੀ ਗੱਲ ਮੈਂ ਤੁਹਾਨੂੰ ਕਹਿੰਦਾ ਤੁਹਾਨੂੰ ਪਤਾ, ਪਰ ਤੁਸੀਂ ਕਹਿੰਦੇ ਨਹੀਂ, ਕਿਉਂਕਿ ਜ਼ਰੂਰਤ ਨਹੀਂ ਹੈ ਕਿਸੇ 'ਚ ਕਹਿਣ ਦੀ। ਮੈਂ ਤੁਹਾਨੂੰ ਹਜ਼ਾਰਾਂ ਬੰਦਿਆਂ ਦੀ ਲਿਸਟ ਦੇ ਸਕਦਾ ਕਿ ਪੋਲੀਟੀਸ਼ੀਅਨਾਂ ਦੇ ਵਿੱਚ ਮੈਂ ਜੰਮਿਆ ਰਿਹਾ। ਮੇਰਾ ਸਕਾ ਫੁੱਫੜ ਨਿਰੰਜਨ ਸਿੰਘ ਤਾਲਿਬ, ਜਿਹਦੇ ਕਰਕੇ ਮੇਰੇ ਘਰ ਦੇ ਕਈ ਮੇਰਾ ਬੋਲਣਾ ਛੱਡ ਕੇ, ਮੇਰਾ ਦਫਾ ਹੋ ਜਾ ਵੀਹ ਫਿਰਦੇ ਤੁਹਾਡੇ ਵਰਗੇ, ਉਸ ਬੰਦੇ ਤੋਂ ਲੈ ਕੇ ਅੱਜ ਤੱਕ ਮੈਨੂੰ ਕੋਈ ਇੱਕ ਪੋਲੀਟੀਸ਼ੀਅਨ ਨਹੀਂ ਦਿਖਿਆ ਜਾਂ ਮਿਲਿਆ ਜਿਹਨੇ ਇਸ ਦੇਸ਼ ਨੂੰ, ਇਸ Punjab ਦੀ ਧਰਤੀ ਦੇ ਲੋਕਾਂ ਨੂੰ, ਕੋਈ ਧੀਆਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਪੁੱਤਰਾਂ ਨੂੰ, ਮਾਵਾਂ ਨੂੰ ਖੜ ਕੇ ਦਿੱਲੀ ਦਰਬਾਰ 'ਚ ਨਾ ਵੇਚਿਆ ਹੋਵੇ। ਅੱਜ ਵੀ ਜੇ ਐਡੀ ਗੱਲ ਸੀ, ਐਡੀ ਦਿੱਲੀ ਦਰਬਾਰ ਨਾਲ ਗੱਲ ਸੀ, ਤਾਂ Punjab ਦਾ ਮਸਲਾ ਬਹੁਤ ਦੇਰ ਪਹਿਲਾਂ ਹੱਲ ਕਰ ਦਿੰਦੇ, ਜਦ ਇੰਦਰਾ ਗਾਂਧੀ ਕਰਦੀ ਸੀ, ਉਹ ਵੀ ਤਾਂ ਇਹੀ ਕੁਝ ਕਰਦੀ ਸੀ, ਕਾਂਗਰਸੀ ਵੀ ਤਾਂ ਉਹੀ ਕੁਝ ਕਰਦੇ ਸੀ ਜੋ ਕੁਝ ਅੱਜ ਹੋ ਰਿਹਾ ਹੈ।
ਜੀ।
ਤੇ ਅਕਾਲੀਆਂ ਨੇ ਕਿਹੜੀ ਘੱਟ ਕੀਤੀ ਹੈ, ਕਾਂਗਰਸੀ ਨੇ ਕਿਹੜੀ ਘੱਟ ਕੀਤੀ ਹੈ? ਲੇਕਿਨ ਇੱਕ ਬੰਦਾ ਅੱਜ ਕੱਲ ਉਹਦਾ ਬਿਆਨ ਆਇਆ ਭਗਵੰਤ ਮਾਨ ਦਾ, ਸੀਐਮ ਆਫ Punjab, ਜਿਹਨੇ ਕਿਹਾ ਮੈਂ ਲੱਤ ਮਾਰਦਾ ਇਹੋ ਜਿਹੇ ਕੁਰਸੀਆਂ ਨੂੰ, ਮੈਂ ਲੱਤ ਮਾਰਦਾ ਇਸ ਤਖਤੇ ਤਾਜ ਨੂੰ, ਮੇਰੇ ਵੱਲੋਂ ਗਵਰਨਰ ਰਾਜ ਲਾ ਦੇ, ਜੋ ਮਰਜ਼ੀ ਆ ਜਾਏ, ਮੈਂ Punjab ਦੇ ਲੋਕਾਂ ਨਾਲ ਖੜਾ ਤੇ ਲੋਕਾਂ ਨਾਲ ਮਰਾਂਗਾ।
ਜੀ
ਆ ਮੈਂ ਕਿਹਾ ਸ਼ਾਬਾਸ਼ ਤੇਰੇ। ਕੋਈ ਤਾਂ ਬੋਲਿਆ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ। ਪ੍ਰਤਾਪ ਸਿੰਘ ਕੈਰੋਂ ਖੜ ਕੇ ਕਹਿੰਦਾ ਸੀ ਪੰਡਿਤ ਨਹਿਰੂ ਨੂੰ, ਆਪਣਾ ਦੇਸ਼ ਚਲਾ ਓਏ, ਮੈਂ Punjab ਚਲਾਉਣਾ। ਉਹਨੂੰ ਮਰਵਾਤਾ ਇੰਦਰਾ ਗਾਂਧੀ ਨੇ ਸੁੱਚੇ ਉਹਨਾਂ ਨੂੰ ਭੇਜ ਕੇ। ਇਹ ਸੱਚ ਹੈ ਤੇ ਝੂਠ ਹੈ? ਦਰਬਾਰ ਸਾਹਿਬ ਦੇ ਟੈਂਕ ਚੜਾਏ, ਦਰਬਾਰ ਸਾਹਿਬ ਢਾਇਆ, ਮੈਂ ਨਹੀਂ ਭੁੱਲਿਆ, ਕੌਮ ਭੁੱਲ ਗਈ ਹੋਊਗੀ। ਮੈਂ ਪੁੱਛਣਾ ਚਾਹੁੰਦਾ ਕਿਹਨੇ ਕੀਤਾ? ਜਦ ਤੁਸੀਂ ਧਰਮ ਦੇ ਨਾਂ ਤੇ ਜ਼ਿੰਦਗੀ 'ਚ ਸਿਆਸਤ ਕਰੋਗੇ ਤਾਂ ਇਹੀ ਹਾਲ ਹੋਊਗਾ ਜੋ ਹਿੰਦੁਸਤਾਨ ਦਾ ਅੱਜ ਹਾਲ ਹੋਇਆ।
ਜੀ। ਇੱਕ ਇਹ ਕਿਹਾ ਜਾਂਦਾ ਕਿ ਜੋ ਕਾਂਗਰਸ ਰਾਤ ਨੂੰ ਕਰਦੇ ਸੀ, ਜੋ ਕਾਂਗਰਸ
ਇਹ ਗੈਂਗਸਟਰ ਵੀ ਉੱਥੋਂ ਹੀ ਆਏ ਨੇ, ਇਹਨਾਂ ਦੀ ਇਹਨਾਂ ਦੀ ਕਾਢ ਹੈ, ਇਹਨਾਂ ਤੋਂ ਬੰਦੇ ਮਰਵਾਉਂਦੇ ਆ, ਕਹਿ ਕੇ ਆਹ ਮਾਰਨਾ ਆਹ ਕਰਨਾ। ਦੀਪ ਸਿੱਧੂ ਮਰਿਆ, ਕਿਹਨੇ ਮਰਵਾਇਆ?
ਜੀ Deep Sidhu, Sidhu moosewala ਇੱਕੋ ਕੜੀ ਦੇ,
ਲੈ ਮੈਂ ਦੱਸਦਾ, ਪਰ ਨਹੀਂ, ਮੈਂ ਕਿਹਾ ਜੀ ਸਾਰੇ ਕਿੰਨੇ ਹਜ਼ਾਰਾਂ ਗਿਣਾ ਦੇ, ਘਰ ਦੀ ਗੱਲ ਥੋੜਾ, ਤਾਂ ਮੈਨੂੰ ਸੱਤਰ ਸਾਲ ਦੀ ਮੇਰੀ ਉਮਰ ਹੋ ਗਈ, ਸੱਠ ਸਾਲ ਦਾ ਵੇਰਵਾ ਮੈਂ ਗਿਣਾ ਦੂੰ ਤੁਹਾਨੂੰ।
ਪਰ ਉਹ ਕਹਿੰਦੇ ਨਾ ਇਹ ਸਪਸ਼ਟ ਐਕਸੀਡੈਂਟ ਸੀ।
ਕਿਸੇ ਦੇ ਕਹਿਣ ਨੂੰ ਕੀ ਹੈ?
ਹੂੰ
ਇਹ ਤਾਂ ਉਹ ਲੋਕ ਨੇ ਮਰਵਾ ਕੇ ਬੰਦਾ ਤੇ ਭੋਗ 'ਚ ਜਾ ਕੇ ਰੋਂਦੇ ਨੇ, ਆਏ ਮੇਰਾ ਬੜਾ ਪਿਆਰ। ਇਹਨਾਂ ਤੋਂ ਵੱਡਾ ਐਕਟਰ ਹੀ ਕੋਈ ਨਹੀਂ ਜ਼ਿੰਦਗੀ 'ਚ।
ਜੀ। ਇੱਕ ਸਵਾਲ ਹੈ ਕਿ ਕਹਿੰਦੇ ਨੇ ਕਿ ਜੋ ਕਾਂਗਰਸ ਰਾਤ ਨੂੰ ਕਰਦੀ ਸੀ ਭਾਜਪਾ ਦਿਨੇ ਕਰਦੀ ਆ। ਆਮ ਆਦਮੀ ਪਾਰਟੀ ਕਹਿੰਦੇ ਅਸੀਂ ਬਦਲਾਅ ਵਾਲੇ ਆ, ਪਰ ਬਦਲਾਅ ਵਾਲਿਆਂ ਉੱਤੇ ਸਵਾਲ ਇਹ ਹੋ ਰਿਹਾ ਕਿ ਹਰਿਆਣੇ ਵਾਲੇ Punjab ਦੀ ਹੱਦ ਚ ਆ ਕੇ ਮੁੰਡਾ ਮਾਰ ਕੇ ਐਫ ਆਈ ਆਰ ਤੱਕ ਦਰਜ ਨਹੀਂ ਹੋਈ।
इस हमाम में सब नंगे हैं, सब यही कोशिश करते हैं कि हमने पहरावा पहना हुआ है सच का, सब नंगे हैं। ਮੈਂ ਤੁਹਾਨੂੰ ਆਪਣੇ ਫੁੱਫੜ ਦੀ ਗੱਲ ਸੁਣਾਤੀ ਸਕੇ।
ਆਪਣੇ ਪਰਿਵਾਰ ਦੀ ਗੱਲ ਸੁਣਾਤੀ, ਪੋਲੀਟੀਸ਼ੀਅਨਾਂ ਦੀ ਗੱਲ ਸੁਣਾਤੀ, ਤੇ ਮੈਂ ਵੱਡੇ ਵੱਡੇ ਲੋਕਾਂ ਨਾਲ ਰਿਹਾ। ਮੇਰੇ ਬੇਲੀ ਨੇ ਇਹ ਚੋਰ ਤੇ ਡਾਕੂ ਤੇ ਪਤਾ ਨਹੀਂ ਕਿੰਨੇ ਕੁ ਗੁਨਾਹਗਾਰ ਨੇ, ਰੱਬ ਨੇ ਇਹਨਾਂ ਦਾ ਕੀ ਕਰਨਾ ਉਹੀ ਜਾਣਦਾ। ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਆਪਣੇ ਰੱਬ ਨੂੰ ਸ਼ਕਲ ਦਿਖਾਉਣੀ ਹੈ। ਸੱਚ ਦੇ ਰਾਹ ਚੱਲਦੇ ਆ, ਉਸਤਤ ਕਰੇ ਜਾਣ, ਠੋਕ ਕੇ ਸੱਚ ਬੋਲਣਾ, ਠੋਕ ਕੇ ਗੱਲ ਕਰਨੀ ਹੈ। ਜਿਹੜੀ ਗੱਲ ਗਲਤ ਹੈ, ਬੇਸ਼ੱਕ ਉਹ ਮੇਰਾ ਘਰ ਦਾ, ਮੇਰੀ ਜਨਾਨੀ ਹੈ, ਮੇਰੇ ਬੱਚੇ ਹੈ, ਮੇਰੇ ਰਿਸ਼ਤੇਦਾਰ ਹੈ, ਮੇਰੇ ਦੋਸਤ ਹੈ, ਸੁਸਾਇਟੀ ਹੈ, ਪੋਲੀਟੀਕਲ ਸਿਸਟਮ ਹੈ। ਤੁਸੀਂ ਹੋ ਪ੍ਰੈਸ ਵਾਲੇ, ਘੱਟ ਤੁਸੀਂ ਵੀ ਨਹੀਂ ਕੀਤੀ, ਤੁਸੀਂ ਵੀ ਵਿਕੇ ਹੋ ਸਾਰੇ।
ਜੀ
ਜੇ ਤੁਸੀਂ ਨਾ ਵਿਕੇ ਹੁੰਦੇ ਦੇਸ਼ ਦਾ ਹਾਲ ਨਾ ਹੁੰਦਾ। ਮੈਂ ਕਹਿ ਕੇ ਹਟਿਆ, ਜੇ ਹਿੰਦੁਸਤਾਨ ਦੀ ਪ੍ਰੈਸ ਨਾ ਵਿਕੀ ਹੁੰਦੀ, ਨਾ ਡਰਦੀ, ਨਾ ਗੋਦੀ ਜਾ ਕੇ ਬਹਿੰਦੀ ਹੈ, ਤੇ ਮਿੰਟੋ ਮਿੰਟੀ ਤੁਹਾਨੂੰ ਡਰਾ ਲੈਂਦੇ ਨੇ, ਤੁਹਾਰੇ ਬੱਚੇ, ਤੁਹਾਰੀ ਬੀਵੀ, ਤੁਹਾਰਾ ਖਾਨਦਾਨ, ਤੇ ਮਿੰਟੋ ਮਿੰਟੀ ਤੁਸੀਂ ਤੂ ਤੂ ਚੱਕ ਕੇ ਇਹਨਾਂ ਦਾ ਬੋਲਣ ਲੱਗ ਜਾਣਾ। ਗੁਨਾਹਗਾਰ ਤੁਸੀਂ ਵੀ ਉਨੇ ਹੀ ਹੋ ਜਿੰਨੇ ਬਾਕੀ ਹੈ ਸਾਰੇ।
ਸਰ, ਅਸੀਂ ਤਾਂ ਨਹੀਂ ਹਲੇ ਅਸੀਂ ਤਾਂ ਨਹੀਂ ਹਲੇ ਤੱਕ ਬੋਲੇ।
ਸੌਰੀ, ਨਾ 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 ਨਾ, ਮੈਂ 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 ਤੈਨੂੰ ਗੱਲ ਕਹਿ ਦਿੰਦਾ, ਤੁਸੀਂ ਮੈਂ ਸਾਰਿਆਂ ਤੋਂ ਨਹੀਂ ਗਿਆ, ਮੈਨੂੰ ਤਾਂ ਕੋਈ ਨਹੀਂ ਟੱਕਰਿਆ।
ਹਾਂ ਜੀ,
ਮੈਂ ਤੁਹਾਨੂੰ ਪਤਾ ਜੋ ਮੈਂ ਕਹਿ ਰਿਹਾ।
ਹਾਂਜੀ ਹਾਂਜੀ
ਜੇ ਹਿੰਦੁਸਤਾਨ ਦੇ ਵਿੱਚ ਪ੍ਰੈਸ ਬਿਲਕੁਲ ਸੱਚ ਰਾਹ ਤੇ ਚੱਲੇ ਨਾ, ਤੇ ਇਹ ਦੇਸ਼ ਇੱਕ ਸਾਲ ਦੇ ਵਿੱਚ ਸਤਯੁਗ ਆ ਜਾਊਗਾ।
ਜੀ।
ਇਹ ਕਸੂਰ ਹੀ ਤੁਹਾਡੇ ਨੇ ਮਹਾਰਾਜ, ਤੁਹਾਨੂੰ ਵੀ ਇਹਨਾਂ ਨੇ ਲਪੇਟ ਰੱਖਿਆ ਹੈ, ਪੋਲੀਟੀਸ਼ੀਅਨਾਂ ਨੇ, ਏਜੰਸੀਆਂ ਵਾਲਿਆਂ ਨੇ, ਇਹ I S P C S ਅਫਸਰਾਂ ਨੇ ਤੁਹਾਨੂੰ ਲਪੇਟ ਰੱਖਿਆ ਹੈ। ਕੁਝ ਪੈਸੇ ਤੇ ਵਿਕਦੇ ਨੇ, ਕੁਝ ਇਮਾਨ ਵੇਚਦਾ, ਕੋਈ ਖਾਨਦਾਨ ਵੇਚਦਾ, ਕੋਈ ਧਰਮ ਵੇਚਦਾ, ਕੋਈ ਪੁੱਤਰ ਵੇਚਦਾ, ਕੋਈ ਧੀਆਂ ਵੇਚਦਾ, ਕੋਈ ਔਰਤਾਂ ਵੇਚਦਾ, ਕੋਈ ਆਪਣੀਆਂ ਜਨਾਨੀਆਂ ਵੇਚਦਾ। ਤੇ ਲੋਕ ਇਹੋ ਜਿਹੇ ਨੇ ਜਿਹੜਾ ਆਪਣਾ ਆਪ ਪੈਸੇ ਤੇ ਦੌਲਤ ਕਰਕੇ ਵੇਚ ਦਿੰਦੇ ਆ।
ਹੂੰ ਜੀ।
ਮੈਂ ਇਹਨਾਂ ਚ ਹੈ ਨਹੀਂ,
ਨੈਸ਼ਨਲ ਮੀਡੀਆ ਤੋਂ ਨਾਰਾਜ਼ਗੀ ਹੋਏਗੀ ਸਰ, ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ।
ਮੇਰੀ ਨਾਰਾਜ਼ਗੀ ਨਹੀਂ ਹੈ, ਮੈਂ ਤਾਂ ਆਪਣੇ ਪੁੱਤਰਾਂ ਨੂੰ ਕਹਿ ਰਿਹਾ, ਲੱਖ ਲਾਹਨਤ ਹੈ ਤੁਹਾਡੀ ਜ਼ਿੰਦਗੀ ਤੇ ਚੈਨਲ ਵਾਲਿਓ ਕਿ ਤੁਸੀਂ ਵਿਕ ਕੇ ਹਿੰਦੁਸਤਾਨ ਨੂੰ ਅੱਜ ਹੰਝੂਆਂ 'ਚ ਡੋਬ ਕੇ ਰੱਖਤਾ।
ਬਹੁਤ ਸਾਰੇ ਭਜਾਏ ਵੀ ਗਏ ਇਸ ਮੋਰਚੇ ਚੋਂ ਨੈਸ਼ਨਲ ਮੀਡੀਆ ਵਾਲੇ।
ਮੈਂ ਕਿਹਾ ਜੀ ਬੋਲੋ ਨਾ ਠੋਕ ਕੇ, ਆ ਤਾਂ ਸਵਾਦ ਆ, ਬੋਲਦਾ ਹੀ ਕੋਈ ਨਹੀਂ।
ਹੂੰ
ਬੋਲੇ ਕੋਈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਤੁਹਾਨੂੰ ਸੱਚ ਜ਼ਿਆਦਾ ਪਤਾ, ਮੈਨੂੰ ਕੀ ਪੁੱਛਦਾ।
ਜੀ ਜੀ
ਜੇ ਮੈਂ ਤੁਹਾਨੂੰ ਸਵਾਲ ਕਰਨ ਲੱਗ ਜਾ ਤੁਹਾਨੂੰ ਜਵਾਬ ਨਹੀਂ ਆਉਣਾ ਕਿਸੇ ਪ੍ਰੈਸ ਵਾਲੇ ਨੂੰ, ਕਿਉਂਕਿ ਮੈਂ ਉਹ ਬ੍ਰਾਹਮਣ ਆ ਜਿਹਦੇ ਕੋਲ ਸਭ ਦੀ ਕੁੰਡਲੀ ਹੈ।
ਜੀ। ਹੂੰ
ਮੈਂ ਸੱਤਰ ਸਾਲ ਦਾ ਚੱਕ ਨਹੀਂ ਖਾ ਰਿਹਾ। ਮੈਂ ਇਹੀ ਕੁਛ ਡਾਇਰੀ ਲਿਖੀ ਵੀ, ਗ੍ਰੰਥ ਬਣਿਆ ਹੋਇਆ ਹੁਣ, ਕੌਣ ਕੀ ਸੀ, ਕਿਵੇਂ ਸੀ, ਕਿੱਦਾਂ ਸੀ। ਲੇਕਿਨ ਦੁੱਖ ਇਸ ਗੱਲ ਦਾ ਹੈ ਕਿ ਯਾਰ ਆਪਾਂ ਰੱਬ ਤੋਂ ਡਰਦੇ ਨਹੀਂ, ਆਪਾਂ ਇਨਸਾਨ ਤੋਂ ਡਰੀ ਜਾਂਦੇ ਹਾਂ। ਮੈਨੂੰ ਬਿਠਾਓ, ਲਿਆਓ ਲੀਡਰ, ਲਿਆਓ ਸਾਰੇ ਕਿਸਾਨੀ ਲੀਡਰ ਕੋਈ ਲਿਆਓ, ਪ੍ਰਧਾਨ ਮੰਤਰੀ ਲਿਆਓ, ਹੋਮ ਮਿਨਿਸਟਰ ਲਿਆਓ, ਨਾ ਮੇਰੀ ਇੰਟਰਵਿਊ ਕਰਾਓ ਨਾ ਯਾਰ, ਮੈਂ ਬੈਠ ਕੇ ਕਰਾਂਗਾ, ਅਦਬ ਨਾ ਕਰਾਂਗਾ, ਰਿਸਪੈਕਟਫੁਲੀ ਕਰਾਂਗਾ, ਮੇਰੀ ਗੱਲਾਂ ਦਾ ਜਵਾਬ ਦੇ ਦਿਓ।
ਜੀ। ਜਿਹੜੇ ਨੌਜਵਾਨ
ਹਾਂ, ਅੱਖ ਚੱਕ ਪਾ ਗੱਲ ਕਰੇ ਕੋਈ, ਜਦ ਐ ਕੋਈ ਗੱਲ ਕਰਦਾ ਨਾ ਤਾਂ ਬੜੀ ਛੇਤੀ ਐ ਹੋਣ ਲੱਗ ਜਾਂਦਾ।
ਹੂੰ ਜੀ।
ਸੋ ਜਦ ਅੱਖ ਖੜਦੀ ਹੈ ਨਾ ਸੱਚ ਦੀ, ਤਾਂ ਦੁਨੀਆ ਭੱਜਦੀ ਉਹਦੇ ਸਾਹਮਣੇ। ਗੱਲ ਆ ਸਰ।
ਜੀ, ਜਿਹੜੇ ਨੌਜਵਾਨ ਮੋਰਚੇ 'ਚ ਬੈਠੇ ਆ ਸਰ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਲੀਡਰਸ਼ਿਪ ਹੈ ਨਹੀਂ ਉੱਥੇ ਕੋਈ, ਨੌਜਵਾਨ ਆਪ ਮੁਹਾਰੇ ਨੇ, ਉਹਨਾਂ ਨੂੰ ਕੋਈ ਸੁਨੇਹਾ?
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਉਂ ਖਤਮ ਹੋਇਆ? ਫੌਜਾਂ ਲੜੀਆਂ, ਮਰੀਆਂ, ਸਭ ਕੁਝ ਹੋਇਆ, ਉਹਨਾਂ ਦਾ ਆਗੂ ਕੋਈ ਨਹੀਂ ਸੀ, ਜਰਨੈਲ ਕੋਈ ਨਹੀਂ ਸੀ, ਤਾਂ ਖਤਮ ਹੋ ਗਏ। ਅਲੈਗਜ਼ੈਂਡਰ ਬਹੁਤ ਤਕੜਾ ਜਰਨੈਲ ਸੀ, ਦੁਨੀਆ ਫਤਿਹ ਕਰਤੀ, ਠੀਕ ਹੈ।
ਆ ਜਿਹੜੇ ਮੁੰਡੇ ਬੈਠੇ ਆ ਔਰ ਜਿਹੜੀ ਇਸ ਗੱਲ ਦਾ ਸ਼ਿਕਾਇਤ ਕਰਦੇ ਕਿ ਜਿਹੜੇ ਲੀਡਰ ਨੇ, ਮੈਂ ਸਾਰੇ ਨੂੰ ਅੰਦੋਲਨ ਦੇ ਵਿੱਚ ਕਹਿਣਾ, ਠੋਕ ਕੇ ਕਹਿਣਾ, ਸਾਰੇ ਇਕੱਠੇ ਹੋ ਕੇ ਆਪਣੀ ਮੰਗ ਤੁਹਾਡੀ ਮੰਗੀ ਜਾਊ, ਮੰਨੀ ਜਾਊਗੀ। ਇਹ ਲੀਡਰ ਨੂੰ ਚੱਕ ਕੇ ਹਰੀਕੇ ਪੱਤਨ ਸੁੱਟਿਆ ਇਹ ਜਿੰਨੇ ਲੀਡਰ ਨੇ ਇਹੀ ਖਰਾਬ ਕਰਦੇ ਨੇ।
ਜੀ।
ਇਹ ਉੱਥੇ ਗੱਲ ਕੁਝ ਹੋਰ ਕਰਦੇ ਨੇ, ਟੈਲੀਫੋਨ ਤੇ ਗੱਲ ਕੁਝ ਹੋਰ ਕਰਦੇ ਨੇ, ਕਮਰੇ 'ਚ ਗੱਲ ਕੁਝ ਹੋਰ ਕਰਦੇ ਨੇ, ਤੇ ਪੱਗ ਲਾ ਕੇ ਮਿੰਟੋ ਮਿੰਟੀ ਉੱਥੇ ਜਾ ਕੇ ਸੈਂਟਰ 'ਚ ਪੈਰਾਂ ਤੇ ਰੱਖ ਦਿੰਦੇ ਨੇ।
ਹੂੰ
ਇੰਦਰਾ ਗਾਂਧੀ ਦੇ ਟਾਈਮ ਸੀ ਡਬਲਯੂ ਸੀ ਦੀ ਮੀਟਿੰਗ 'ਚ ਸਾਡੇ ਸੀਐਮ ਨੇ, ਦਰਬਾਰਾ ਸਿੰਘ ਨੇ ਚੱਪਲਾਂ ਚੱਕ ਕੇ ਇੰਦਰਾ ਗਾਂਧੀ ਦੇ ਪਵਾਈਆਂ ਤੇ ਉਹਦੀ ਗੋਡੀ ਪੈ ਗਿਆ, ਮੈਨੂੰ ਮਾਫ ਕਰ ਦੇ ਕਿਉਂਕਿ ਬੋਲਿਆ ਸੀ, ਉਹਨੂੰ ਗਾਲਾਂ ਕੱਢੀਆਂ ਸੀ। ਇਹ ਮੇਰੀ ਦੇਖੀ ਗੱਲ ਹੈ, ਮੈਂ ਉਸ ਮੀਟਿੰਗ 'ਚ ਬੈਠਾ ਸੀਗਾ। ਜਦ ਤੱਕ ਤੁਸੀਂ ਆਪਣੇ ਲੀਡਰਾਂ ਦੀ ਸਫਾਈ ਨਹੀਂ ਕਰਦੇ Punjab ਵਾਲਿਓ, ਤੁਹਾਡੇ ਨਾਲ ਏਦਾਂ ਹੀ ਹੁੰਦੀ ਆ।
ਜੀ ਬਿਲਕੁਲ, ਧੰਨਵਾਦ ਸਰ ਸਮਾਂ ਦੇਣ ਵਾਸਤੇ। ਤਾਂ Yograj Singh, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਹੀ ਬੇਬਾਕ ਅੰਦਾਜ਼, ਬੇਬਾਕ Yograj Singh. ਕਮੈਂਟ ਸੈਕਸ਼ਨ ਤੇ ਤੁਸੀਂ ਆਪਣੇ ਵਿਚਾਰ ਰੱਖੋ। ਬਹੁਤ ਸਾਰੇ ਮਸਲਿਆਂ ਉੱਤੇ ਚਰਚਾ ਹੋਈ ਹੈ, ਪਰ ਭੁੱਲਣਾ ਨਹੀਂ ਕਿ ਇੱਕ ਤਰੀਕ ਨੂੰ ਬੂ ਮੈਂ ਡਰ ਗਈ ਫਿਲਮ ਆ ਰਹੀ ਹੈ, ਉੱਥੇ ਵੀ ਹਾਜ਼ਰੀ ਜ਼ਰੂਰ ਲਵਾਓ। ਧੰਨਵਾਦ, ਧੰਨਵਾਦ ਸਰ।
ਤੇ ਜੇ ਕੱਟਿਓ ਕੁਛ ਨਾ, ਤੁਹਾਨੂੰ ਇਹ ਵੀ ਦੱਸ ਦਿਆਂ, ਜੇ ਇੱਕ ਅਲਫਾਜ਼ ਕੱਟਿਆ ਤਾਂ ਮੈਂ ਤੁਹਾਡੇ ਨਾਲ ਮੁੜ ਕੇ ਨਹੀਂ ਬਹਿਣਾ।
ਮੈਂ ਕਹਿੰਦਾ ਸਰ, ਮੈਂ ਕਹਿੰਦਾ ਵਾਹ।
ਐਦਾਂ ਹੀ ਸੁਣਾਓ।